ਪਾਤੜਾਂ ਸ਼ਹਿਰ ਅੰਦਰ ਸਬਜ਼ੀ ਮੰਡੀ ਦੇ ਕਿਸ ਤਰ੍ਹਾਂ ਦੇ ਹਾਲਾਤ ਹੈ, ਤੁਹਾਨੂੰ ਇਸ ਵਕਤ ਦਾ ਦਿਖਾਵਾਂਗੇ ਨਜ਼ਾਰਾ, ਕਿਸ ਤਰ੍ਹਾਂ ਜਾਮ ਵਿੱਚ ਫਸਦੀਆਂ ਸਕੂਲੀ ਬੱਸਾਂ ਔਰ ਲੋਕ ਜਿਹੜੇ ਕਿ ਕਿਸ ਤਰ੍ਹਾਂ ਇੱਥੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਵਕਤ ਜਿਹੜੇ ਕਿ ਸਬਜ਼ੀ ਮੰਡੀ ਦੇ ਵਿੱਚ ਕੁਝ ਕਿਸਾਨ ਵੀ ਜਿਹੜੇ ਲੈ ਕੇ ਆਏ ਨੇ ਸਬਜ਼ੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਹਾਨੂੰ ਦਿਖਾਉਂਦੇ ਹਾਂ ਜਿਹੜਾ ਕਿ ਅੱਜ ਇਸ ਵਕਤ ਦਾ ਜਿਹੜੇ ਹਾਲਾਤ ਨੇ, ਐਸੇ ਤਰ੍ਹਾਂ ਹੀ ਹਰ ਰੋਜ਼ ਬਣੇ ਰਹਿੰਦੇ ਨੇ। ਇੱਥੇ ਪਾਤੜਾਂ ਸ਼ਹਿਰ ਅੰਦਰ ਜਿਹੜੀ ਚੁਨੰਗਰਾ ਰੋਡ ਤੇ ਸੜਕ ਉੱਪਰ ਲੱਗਦੀ ਹੈ ਸਬਜ਼ੀ ਮੰਡੀ, ਉਸ ਦੇ ਹਾਲਾਤ ਤੁਹਾਨੂੰ ਅਸੀਂ ਪਲ ਪਲ ਦੇ ਦਿਖਾਵਾਂਗੇ, ਕਿਸ ਤਰ੍ਹਾਂ ਇਸ ਰੋਡ ਦੇ ਉੱਤੇ ਸਬਜ਼ੀ ਔਰ ਲੋਕ ਕਿਸ ਤਰ੍ਹਾਂ ਇੱਥੇ ਜਾਮ ਵਿੱਚ ਫਸੇ ਨਜ਼ਰ ਆਉਣਗੇ।
ਵਿਚਾਲੀ ਲਾ ਕੇ ਖੜ ਗਿਆ ਜੀ।
ਕਹਿਣਾ ਚਾਹੋ ਕਹਿਣਾ ਚਾਹੋਗੇ ਤੁਸੀਂ ਕੁਝ? ਤੁਸੀਂ ਵੀ ਇੱਥੇ ਭੀੜ ਦੇ ਵਿੱਚ ਫਸੇ ਹੋਏ ਹੋ।
ਇਹਦਾ ਜੀ ਬਹੁਤ ਜ਼ਿਆਦਾ ਭੀੜ ਹੁੰਦੀ ਹੈ ਉਰੇ ਜੀ। ਇਹ ਕੀ ਨਾਲ ਕਰਦੇ ਨੇ, ਆਹ ਦੇਖ ਲਓ ਜੀ, ਵਿਚਾਲੇ ਲਾ ਕੇ ਖੜ ਖੜ ਗਿਆ ਟੈਂਪੂ ਜੀ।
ਕੀ ਲੱਗਦਾ ਤੁਹਾਨੂੰ ਇੱਥੇ ਮੰਡੀ ਕਿਸੇ ਹੋਰ ਸਾਈਡ ਤੇ ਜਾਣੀ ਚਾਹੀਦੀ ਹੈ ਰੋਡ ਦੇ?
ਹੋਰ ਸਾਈਡ ਤੇ ਜਾਣੀ ਚਾਹੀਦੀ ਹੈ ਜੀ, ਵੀ ਨਾਲੇ ਉਰੇ ਨਾ ਤਾਂ ਕੋਈ ਪ੍ਰਬੰਧ ਹੈ ਜੀ, ਨਾ ਬਾਥਰੂਮ ਦਾ, ਨਾ ਕੋਈ ਹੋਰ ਜੀ। ਇਹਦੇ ਸਹੂਲਤ ਵੀ ਹੋਣੀ ਚਾਹੀਦੀ ਹੈ।
ਸੜਕ ਤੇ ਨਹੀਂ ਲੱਗਣੀ ਚਾਹੀਦੀ ਮੰਡੀ?
ਸੜਕ ਤੇ ਨਹੀਂ ਲੱਗਣੀ ਚਾਹੀਦੀ। ਉਰੇ ਕਿਹੜਾ ਮੰਡੀ ਹੈ ਜੀ? ਉਰੇ ਮੰਡੀ ਨਹੀਂ ਨਹੀਂ
ਜ਼ਿਮੀਂਦਾਰਾਂ ਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਔਰ ਜੀ ਸਾਰਾ ਸਾਡੇ ਵਰਗੇ ਨੂੰ ਵੀ ਸਾਹਮਣਾ ਕਰਨਾ ਪੈਂਦਾ ਜੀ। ਹੁਣ ਤੁਸੀਂ ਦੇਖ ਲਓ, ਅੱਧਾ ਘੰਟਾ ਹੋ ਗਿਆ ਜੀ ਮੈਨੂੰ ਖੜੇ ਨੂੰ ਉਰੇ।
ਕਈ ਵਾਰੀ ਤਾਂ ਕਹਿੰਦੇ ਸਕੂਲਾਂ ਦੀਆਂ ਜਿਹੜੀਆਂ ਬੱਸਾਂ ਇਸ ਜਾਮ ਦੇ ਵਿੱਚ ਇਸ ਤਰ੍ਹਾਂ ਇਸ ਕਦਰ ਫਸ ਜਾਂਦੀਆਂ ਹੈ ਕਿ ਦੋ ਦੋ ਘੰਟੇ ਇੱਥੇ ਜਾਮ ਦੇ ਵਿੱਚ ਹੀ ਰੁਕਣਾ ਪੈਂਦਾ ਹੈ। ਹੁਣ ਦੇਖਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦੇ ਲੱਗ ਰਹੇ ਵੱਡੇ ਵੱਡੇ ਜਾਮ ਜਿਹੜੇ, ਔਰ ਲੋਕਾਂ ਨੂੰ ਪਰੇਸ਼ਾਨੀ ਤੋਂ ਨਿਜਾਤ ਕਦੋਂ ਮਿਲੇਗੀ? ਬਹੁਤ ਗੰਦਾ। ਜਿਸ ਤਰ੍ਹਾਂ ਮੰਡੀ ਦੇ ਵਿੱਚ ਸੜਕ ਦੇ ਉੱਤੇ ਮੰਡੀ ਹੈ ਬਣੀ ਹੋਈ ਹੈ, ਚੁਨੰਗਰਾ ਰੋਡ ਤੇ ਪਾਤੜਾਂ ਦੇ ਵਿੱਚ ਜਾਮ ਲੱਗਦੇ ਨੇ ਵੱਡੇ ਵੱਡੇ ਔਰ ਕਾਫੀ ਸਮੱਸਿਆ ਦਾ ਕਾਰਨ ਬਣਦਾ ਹੈ। ਇਸ ਵਕਤ ਦਾ ਤੁਹਾਨੂੰ ਦਿਖਾ ਰਿਹਾ ਸੜਕ ਜਿਹੜੀ ਕਿ ਜਾਮ ਕੀਤੀ ਹੋਈ ਚਾਰ ਫੇਰੇ, ਕਿਉਂਕਿ ਸਕੂਲੀ ਵਿਦਿਆਰਥੀ ਲੰਘਦੇ ਆ ਜਾਂ ਕੋਈ ਇੱਥੇ ਬਿਮਾਰ ਹੋ ਜਾਂਦਾ ਹੈ, ਕਿਸੇ ਤਰ੍ਹਾਂ ਦੀ ਕੋਈ ਐਂਬੂਲੈਂਸ ਵਗੈਰਾ ਕੱਢਣੀ ਹੋਵੇ ਜਾਂ ਕੋਈ ਵੈਸੇ ਵੀ ਕੋਈ ਮਰੀਜ਼ ਇੱਥੋਂ ਦੀ ਜੇ ਇਸ ਇਲਾਕੇ ਦੇ ਵਿੱਚ, ਕਿਉਂਕਿ ਇੱਧਰ ਪਿੰਡ ਵੀ ਕਾਫੀ ਆਉਂਦੇ ਆ, ਇਹ ਪਿੰਡਾਂ ਨੂੰ ਲੱਗਣ ਵਾਲੀ ਇਹ ਚੁਨੰਗਰਾ ਰੋਡ ਹੈ ਜਿੱਥੇ ਸਬਜ਼ੀ ਮੰਡੀ ਬਣੀ ਹੋਈ ਆ। ਰੋਡ ਦੇ ਉੱਤੇ ਸਬਜ਼ੀ ਲੱਗੀ ਹੋਈ ਆ ਔਰ ਟ੍ਰੈਫਿਕ ਕਿਸ ਤਰ੍ਹਾਂ ਲੱਗੀ ਹੋਈ ਆ, ਇੱਥੋਂ ਦੀ ਪੈਦਲ ਜਾਣਾ ਵੀ ਬਹੁਤ ਔਖਾ ਲੱਗਦਾ ਹੈ। ਜੇਕਰ ਗੱਲ ਕਰੀਏ ਇਸ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਲੋਕ ਫਸੇ ਰਹਿੰਦੇ ਨੇ ਸਾਰਾ ਦਿਨ ਹੀ, ਕਿਉਂਕਿ ਸਬਜ਼ੀ ਮੰਡੀ ਸੜਕ ਦੇ ਉੱਤੇ ਹੋਣ ਕਰਕੇ ਇਹ ਵੱਡੀ ਸਮੱਸਿਆ ਦਾ ਕਾਰਨ ਬਣਿਆ ਹੋਇਆ ਹੈ। ਅਸੀਂ ਕੁਛ ਇੱਥੇ ਜਿਹੜੇ ਲੋਕ ਨੇ ਨੇੜੇ ਤੇੜੇ ਦੇ ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਇੱਥੇ ਜਿਹੜੇ ਕਿ ਹਾਲਾਤ ਰਹਿੰਦੇ ਨੇ। ਔਰ ਸਬਜ਼ੀ ਮੰਡੀ ਪਾਤੜਾਂ ਦੇ ਵਿੱਚ ਇੱਕ ਕਾਫੀ ਲੰਮੇ ਸਮੇਂ ਤੋਂ ਸੜਕ ਤੇ ਲੱਗਦੀ ਆ ਰਹੀ ਆ, ਇਹਦਾ ਪ੍ਰੋਪਰ ਹੱਲ ਹਜੇ ਤੱਕ ਨਹੀਂ ਕੀਤਾ ਗਿਆ, ਕਿਉਂਕਿ ਇੱਥੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਸਬਜ਼ੀ ਮੰਡੀ ਬਾਹਰ ਕੱਢੀ ਜਾਵੇ ਇੱਥੋਂ ਸ਼ਹਿਰ ਦੇ ਵਿੱਚੋਂ। ਚੁਨੰਗਰਾ ਰੋਡ ਦੇ ਉੱਤੇ ਜਿਹੜਾ ਇੱਥੇ ਸਬਜ਼ੀ ਦੀਆਂ ਜਿਹੜੀਆਂ ਬੋਲੀਆਂ ਹੁੰਦੀ ਆ, ਬੋਲੀ ਹੁੰਦੀ ਆ ਸਬਜ਼ੀ ਦੀ, ਕਿਉਂਕਿ ਜ਼ਿਮੀਂਦਾਰਾਂ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਔਰ ਇੱਥੇ ਫਸਦੀਆਂ ਜਾਮ ਦੇ ਵਿੱਚ ਔਰ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਆ, ਤੁਹਾਨੂੰ ਦਿਖਾਉਂਦੇ ਅਸੀਂ। ਇਹ ਰੇਹੜੀ ਫਸੀ ਆ ਇਹਦੇ ਵਿੱਚ, ਔਰ ਜਿਹੜੇ ਸਬਜ਼ੀ ਮੰਡੀ ਨਾ ਹੋਣ ਕਰਕੇ ਪਾਤੜਾਂ ਦੇ ਉੱਤੇ ਸੜਕ ਦੇ ਉੱਤੇ ਚੁਨੰਗਰਾ ਰੋਡ ਤੇ ਲੱਗਦੀ ਹੈ ਸਬਜ਼ੀ ਮੰਡੀ ਜਿਹੜੀ। ਇਸ ਵਕਤ ਦਾ ਤੁਹਾਨੂੰ ਜਿਹੜਾ ਪ੍ਰਤੱਖ ਨਜ਼ਾਰਾ ਦਿਖਾਉਂਦੇ ਆ, ਜਿਹੜੀਆਂ ਸਕੂਲੀ ਬੱਸਾਂ ਵੀ ਇਹਦੇ ਵਿੱਚ ਆ ਕੇ ਫਸ ਜਾਂਦੀਆਂ ਏ। ਕਿਸ ਤਰ੍ਹਾਂ ਜਾਮ ਲੱਗਦੇ ਨੇ ਇਹ ਸਬਜ਼ੀ ਮੰਡੀ ਦੇ ਵਿੱਚ, ਤੁਹਾਨੂੰ ਦਿਖਾਉਂਦੇ ਆ। ਇਹ ਹਾਲਾਤ ਕਾਫੀ ਡਾਵਾਂਡੋਲ ਹੈ ਸਬਜ਼ੀ ਮੰਡੀ ਦੇ। ਪਾਤੜਾਂ ਦੇ ਜਿਹੜੇ ਵਸਨੀਕ ਹੈ ਇੱਥੋਂ ਦੇ ਆਉਂਦੇ ਆ, ਕਿਉਂਕਿ ਕਈ ਪਿੰਡ ਲੱਗਦੇ ਆ, ਸਕੂਲ ਜਿਹੜੇ ਲੱਗਦੇ ਵਿੱਚ ਸਕੂਲਾਂ ਦੇ ਵਿਦਿਆਰਥੀ ਵੀ ਕਾਫੀ ਜ਼ਿਆਦਾ ਫਸ ਜਾਂਦੇ ਇਸ ਸਮੱਸਿਆ ਦੇ ਵਿੱਚ, ਜਿੱਥੇ ਹੋਰ ਲੋਕ ਪਰੇਸ਼ਾਨ ਹੁੰਦੇ ਆ। ਸਬਜ਼ੀ ਅਸੀਂ ਜਿਹੜੇ ਵੇਚ ਕੇ ਜਾਂਦੇ ਇੱਥੇ, ਉਹਨਾਂ ਨਾਲ ਗੱਲ ਕਰਦੇ ਆ ਕਿਸ ਤਰ੍ਹਾਂ ਦੇ ਹਾਲਾਤ ਔਰ ਕਿੰਨੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਕੀ ਨਾਂ ਜੀ ਤੁਹਾਡਾ?
ਅ, ਮੇਰਾ ਨਾਮ ਬਲਵਿੰਦਰ ਸਿੰਘ ਜੀ। ਤੇ ਮੈਂ ਅਸੀਂ ਸਾਡਾ ਸਬਜ਼ੀ ਦਾ ਕੰਮ ਹੈ, ਅਸੀਂ ਬਾਰਾਂ ਮਹੀਨੇ ਤੀਹ ਦਿਨ ਸਬਜ਼ੀ ਲੈ ਕੇ ਮੰਡੀ ਦੇ ਵਿੱਚ ਆਉਂਦੇ ਹਾਂ। ਵੀਰ ਜੀ, ਪ੍ਰੋਪਰ ਤੌਰ 'ਤੇ ਇਹਦਾ ਮੰਡੀ ਦਾ ਹੱਲ ਹੋਣਾ ਚਾਹੀਦਾ ਕੋਈ। ਇੱਥੇ ਪਹਿਲੇ ਨੰਬਰ 'ਤੇ ਤਾਂ ਪਰੇਸ਼ਾਨੀ ਬੱਚਿਆਂ ਨੂੰ ਆਉਂਦੀ, ਸਕੂਲ ਵਾਲਿਆਂ ਨੂੰ, ਜਿਹੜੇ ਬੱਚੇ ਤੋਂ ਬੱਸਾਂ ਲੰਘਦੀਆਂ ਨੇ ਹਰ ਰੋਜ਼, ਲੜਾਈ ਝਗੜਾ ਜਾਂ ਕਿਸੇ ਦਾ ਨੁਕਸਾਨ ਜਾਂ ਕਿਸੇ ਨੂੰ ਸੱਟ ਫੇਟ ਵੱਜ ਜਾਂਦੀ ਏ। ਰੇਹੜੀਆਂ ਵਾਲੇ ਰੇਹੜੀਆਂ ਨਹੀਂ ਪਰਾਂ ਕਰਦੇ। ਜਿਹੜੀ ਪਰੇਸ਼ਾਨੀ ਸਾਨੂੰ ਵੀ ਹੈ ਵੀ ਅਸੀਂ ਸਬਜ਼ੀ ਸੁਬਜ਼ੀ ਆਪਦੀ ਵੇਚਦੇ ਹਾਂ ਇੱਥੇ ਲਿਆ ਕੇ, ਸਾਨੂੰ ਵੀ ਬਹੁਤ ਪਰੇਸ਼ਾਨੀ ਆਉਂਦੀ ਏ ਵੀ ਕੋਈ ਨਾ ਕੋਈ ਜਾਮ ਲੱਗਣ ਕਰਕੇ ਸਾਨੂੰ ਬਹੁਤ ਦਿੱਕਤ ਆਉਂਦੀ ਏ। ਵੀ ਮੰਡੀ ਦਾ ਹੱਲ ਹੋਣਾ ਚਾਹੀਦਾ ਪੱਕਾ ਪ੍ਰੋਪਰ ਤੌਰ 'ਤੇ, ਜਿਹਦੇ ਨਾਲ ਇੱਕ ਤਾਂ ਜਾਨੀ ਨੁਕਸਾਨ ਤੋਂ ਵੀ ਬਚਾਅ ਹੋ ਸਕਦਾ ਅਤੇ ਇੱਕ ਕਿਸਾਨਾਂ ਨੂੰ ਖੁੱਲ੍ਹੇ ਥਾਂ 'ਤੇ ਮੰਡੀ ਮਿਲਣ ਨਾਲ ਬਹੁਤ ਲਾਭ ਹੋਏਗਾ। ਜਿਵੇਂ ਲੋਕ ਆਵਾਜਾਈ ਦੀ ਸਾਧਨਾਂ ਦਾ ਬਹੁਤ ਫਰਕ ਪੈ ਜਾਂਦਾ ਇਹਦੇ ਨਾਲ, ਅਤੇ ਇਹੀ ਹੈ ਕਿ ਮੰਡੀ ਦਾ ਪ੍ਰੋਪਰ ਤੌਰ 'ਤੇ ਹੱਲ ਹੋਣਾ ਚਾਹੀਦਾ।
ਕਿਉਂਕਿ ਸਬਜ਼ੀ ਮੰਡੀ ਦਾ ਇਸ ਵਕਤ ਜਿਹੜੀ ਕਿ ਸੜਕ ਤੇ ਲੱਗਦੀ ਆ, ਕਾਫੀ ਲੰਮੇ ਸਮੇਂ ਤੋਂ ਲੱਗਦੀ ਆ ਰਹੀ ਆ। ਇੱਥੇ ਲੋਕਾਂ ਦੀ ਜਿਹੜੀ ਕਿ ਮੇਰੇ ਖਿਆਲ 'ਚ ਹੁਣ ਇਸ ਵਕਤ ਜਿਹੜੀ ਬੱਸ ਵੀ ਹੈ ਇੱਕ ਫਸੀ ਹੋਈ ਆ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਇੱਥੇ ਜਿਹੜੇ ਵਿਦਿਆਰਥੀ ਇਹਦੇ ਵਿੱਚ ਜਾਂਦੇ ਨੇ ਤੇ ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਔਰ ਇਹ ਸਕੂਲਾਂ ਦੀਆਂ ਜਿਹੜੀਆਂ ਬੱਸਾਂ ਹੈ, ਬੱਸਾਂ ਦੇ ਪ੍ਰੋਪਰ ਇੱਥੇ ਜਾਮ ਦੇ ਵਿੱਚ ਫਸਣ ਕਰਕੇ ਕਾਫੀ ਜ਼ਿਆਦਾ ਹਾਲਾਤ ਡਾਵਾਂਡੋਲ ਹੋ ਜਾਂਦੇ ਨੇ। ਕੀ ਕਹਿਣਾ ਚਾਹੋਗੇ, ਕਿਉਂਕਿ ਬੱਸਾਂ ਕਾਫੀ ਫਸਦੀਆਂ, ਸਕੂਲਾਂ ਦੇ ਬੱਚੇ ਜਿਹੜੇ ਆ ਉਹ ਲੇਟ ਹੋ ਜਾਂਦੇ ਆ ਇੱਥੇ, ਕੀ ਕਹਿਣਾ ਚਾਹੋਗੇ?
ਇਹ ਮੰਡੀ ਨਹੀਂ ਚੱਕਣੀ ਚਾਹੀ- ਚਾਹੀਦੀ ਹੈ ਜੀ ਇੱਥੋਂ।
ਚੱਕਣੀ ਚਾਹੀਦੀ ਹੈ।
ਡੇਲੀ ਡੇਲੀ ਦੇ ਡੇਲੀ ਤੰਗ ਹੁੰਨੇ ਆ ਜੀ।
ਕਾਫੀ ਵਿਦਿਆਰਥੀ ਪਰੇਸ਼ਾਨ ਹੁੰਦੇ ਹੋਣਗੇ ਕਿਉਂਕਿ ਇੱਥੇ ਜਾਮ ਦੇ ਵਿੱਚ ਕਾਫੀ ਫਸ ਜਾਂਦੇ ਆ। ਕੀ ਲੱਗਦਾ ਤੈਨੂੰ? ਕਿਉਂਕਿ ਇੱਥੇ
ਪੰਦਰਾਂ ਵੀਹ ਮਿੰਟ ਇੱਥੇ ਖਰਾਬ ਹੋ ਜਾਂਦੇ ਨੇ ਜੀ।
ਕਈ ਵਾਰੀ ਤਾਂ ਇੱਕ ਸਕੂਲ ਬੱਸ ਵਾਲੇ ਨੂੰ ਮੈਂ ਕੱਲ੍ਹ ਪੁੱਛਿਆ ਜੀ, ਉਹ ਕਹਿੰਦਾ ਦੋ ਘੰਟੇ ਇਸ ਜਾਮ ਦੇ ਵਿੱਚ ਫਸਣ ਕਰਕੇ ਵਿਦਿਆਰਥੀਆਂ ਨੂੰ
ਲੱਗ ਜਾਂਦੇ ਨੇ ਜੀ, ਘੰਟਾ ਘੰਟਾ ਲੱਗ ਜਾਂਦੇ ਨੇ ਜੀ।
ਘੰਟਾ ਘੰਟਾ।
ਹਾਂ ਜੀ।
ਕੀ ਬੱਚੇ ਕਿੰਨੇ ਕੁ- ਕਿੰਨੇ ਕੁ ਸਕੂਲ ਆ ਇੱਥੇ ਇਸ
ਇੱਥੇ ਤਾਂ ਘੱਟੋ ਘੱਟ ਪੰਜਾਹ ਸਕੂਲਾਂ ਦੇ ਬੱਚੇ ਇੱਧਰ ਉੱਧਰ ਜਾਂਦੇ ਹੋਣੇ ਜੀ।
ਜਾਂਦੇ ਨੇ, ਕਾਫੀ ਪਰੇਸ਼ਾਨੀਆਂ, ਕਿਉਂਕਿ ਵਿਦਿਆਰਥੀ ਵੀ ਜਿੱਥੇ ਪਰੇਸ਼ਾਨ ਹੁੰਦੇ ਆ, ਉੱਥੇ ਤੁਹਾਨੂੰ ਇਸ ਵਕਤ ਦਾ ਮੈਂ ਦਿਖਾਵਾਂਗਾ ਜਾਮ ਕਿਵੇਂ ਲੱਗਦੇ ਨੇ ਇੱਥੇ ਸੜਕ ਦੇ ਉੱਤੇ।
ਹਾਂ ਹਾਂਜੀ ਹਾਂਜੀ।
ਔਰ ਸਬਜ਼ੀ ਮੰਡੀ ਜਿਹੜੀ ਕਿ ਸੜਕ ਦੇ ਉੱਤੇ ਹੋਣ ਕਰਕੇ ਇੱਥੇ ਜਿਹੜੇ ਜਾਮ ਲੱਗੇ ਰਹਿੰਦੇ ਨੇ, ਕਾਫੀ ਜ਼ਿਆਦੀਆਂ ਸਮੱਸਿਆਵਾਂ ਨੇ। ਉਹ ਵੱਡਾ ਜਾਮ ਹੋਣ ਕਰਕੇ ਇੱਥੋਂ, ਕਿਉਂਕਿ ਇਹ ਤੁਹਾਨੂੰ ਦਿਖਾਵਾਂਗੇ ਸਕੂਲ ਦੇ ਜਿਹੜੇ ਵਿਦਿਆਰਥੀ ਇਸ ਵਕਤ ਇੱਥੋਂ ਸਕੂਲੀ ਬੱਸਾਂ ਲੰਘ ਰਹੀਆਂ ਨੇ। ਸਕੂਲਾਂ ਦੇ ਜਿਹੜੇ ਬੱਚੇ, ਇਹਨਾਂ ਦੇ ਵਿੱਚ ਪੜ੍ਹਾਈ ਵੀ ਕਾਫੀ ਜ਼ਿਆਦਾ ਖਰਾਬ ਹੁੰਦੀ ਹੈ। ਇਸ ਕਰਕੇ ਇਹ ਜਿਹੜੀ ਸਬਜ਼ੀ ਮੰਡੀ ਆ ਪ੍ਰੋਪਰ ਕਿਤੇ ਹੋਰ ਜਗ੍ਹਾ 'ਤੇ ਜਾਣੀ ਚਾਹੀਦੀ ਆ, ਸੜਕ ਦੇ ਉੱਤੇ ਲੱਗਣ ਦੀ ਬਜਾਏ। ਇੱਥੇ ਵਿਦਿਆਰਥੀਆਂ ਦੀ ਜਿਹੜੀ ਕਿ ਇੱਕ ਭਵਿੱਖ ਸਾਡੇ ਦੇਸ਼ ਦਾ ਜਿਹੜਾ, ਉਹਨਾਂ ਦਾ ਵੀ ਦੇਖਣ ਵਾਲੀ ਗੱਲ ਆ। ਸਰਕਾਰ ਨੂੰ ਚਾਹੀਦਾ ਹੈ ਕਿ ਪਾਤੜਾਂ ਸ਼ਹਿਰ ਦੀ ਜਿਹੜੀ ਚੁਨੰਗਰਾ ਰੋਡ ਦੇ ਉੱਤੇ ਮੰਡੀ ਬਣੀ ਹੋਈ ਆ, ਉਹ ਕਿਸੇ ਸਾਈਡ 'ਤੇ ਹੋਣੀ ਚਾਹੀਦੀ ਆ ਪ੍ਰੋਪਰ। ਔਰ ਸਕੂਲੀ ਬੱਸਾਂ ਜਿਹੜੀਆਂ ਇੱਥੇ ਫਸਦੀਆਂ ਏ, ਜਿਹੜੀਆਂ ਸਕੂਲੀ ਬੱਸਾਂ ਇੱਥੇ ਫਸਦੀਆਂ, ਵਿਦਿਆਰਥੀਆਂ ਨੂੰ ਕਿੰਨੇ ਕੁ ਲੇਟ ਹੋ ਜਾਂਦੇ ਆ? ਕਹਿੰਦੇ ਇੱਕ ਦੋ ਦੋ ਘੰਟੇ ਲੇਟ ਹੋ ਜਾਂਦੇ ਆ, ਕਿਉਂਕਿ ਇਹ ਸਬਜ਼ੀ ਮੰਡੀ ਇੱਥੇ ਜਾਣੀ ਚਾਹੀਦੀ ਕਿਸੇ ਹੋਰ ਸਾਈਡ 'ਤੇ,
ਬਹੁਤ ਬੁਰਾ ਹਾਲ ਹੈ ਜੀ।
ਕਿਸੇ ਹੋਰ ਜਾਣੀ ਚਾਹੀਦੀ ਸਾਈਡ।
ਬਸ ਜੀ, ਮੰਡੀ ਦਾ ਬਹੁਤ ਬੁਰਾ ਹਾਲ ਹੈ। ਦਸ ਦਸ ਪੰਦਰਾਂ ਪੰਦਰਾਂ ਮਿੰਟ ਸਾਨੂੰ ਅਸੀਂ ਫਸੇ ਰਹੇ ਨੇ ਇੱਥੇ। ਲੋਕ ਲੜਾਈਆਂ ਵੀ ਕਰਦੇ ਨੇ, ਫਿਰ ਅਸੀਂ ਬਹਿਸਦੇ ਨਹੀਂ ਅੱਗੋਂ, ਬਹੁਤ ਸਾਨੂੰ ਵੇਟ ਕਰਨੀ ਪੈਂਦੀ ਹੈ ਜੀ।
ਕਿੰਨੇ
ਇਹਦਾ ਹੱਲ ਹੋਣਾ ਇਹਦਾ ਹੱਲ ਹੋਣਾ ਚਾਹੀਦਾ ਜੀ। ਆਹ ਤੁਸੀਂ ਵੇਖੋ, ਪਿੱਛੇ ਵੀ ਮੇਰੇ ਬੱਸਾਂ ਨੇ।
ਕਿਹੜੇ ਸਕੂਲ ਦੀ ਬੱਸ ਹੈ?
ਇਹ ਸਪਾਰਕਲਿੰਗ ਸਕੂਲ ਹੈ ਜੀ। ਆਹ ਵੇਖੋ, ਟੈਂਪੂ ਖੜ੍ਹੇ ਨੇ, ਰੇਹੜੀਆਂ ਖੜ੍ਹੀਆਂ ਨੇ। ਬਹੁਤ ਬੁਰਾ ਹਾਲ ਹੈ ਜੀ ਸਬਜ਼ੀ ਮੰਡੀ ਦਾ।
ਕਿਉਂਕਿ ਬੱਚੇ ਕਾਫੀ ਜਿਹੜੇ ਜਾਂਦੇ ਇੱਥੋਂ ਹੀ ਲੰਘਦੇ ਆ, ਕਿਉਂਕਿ ਇਸ ਜਗ੍ਹਾ 'ਤੇ ਜਿਹੜੀ ਸੜਕ ਦੇ ਉੱਤੇ ਲੱਗਣ ਕਰਕੇ ਬੱਚਿਆਂ ਨੂੰ ਵੀ ਬਹੁਤ ਵੱਡੀਆਂ ਪਰੇਸ਼ਾਨੀਆਂ ਆਉਂਦੀਆਂ ਏ।
ਬਹੁਤ ਵੱਡੀ ਪਰੇਸ਼ਾਨੀ।
ਕੀ ਲੱਗਦਾ ਉਹਨਾਂ ਦੇ ਮਾਤਾ ਪਿਤਾ ਨੇ ਹਜੇ ਤੱਕ ਕੋਈ ਕਿਸੇ ਤਰ੍ਹਾਂ ਦਾ ਇਹ ਸਰਕਾਰ ਨੂੰ ਲਿਖਤੀ ਰੂਪ 'ਚ ਦਿੱਤਾ?
ਨਹੀਂ ਜੀ, ਕੋਈ ਨਹੀਂ ਦਿੱਤਾ ਹੈਗਾ। ਸਾਰੇ ਚੁੱਪ ਨੇ। ਸਭ ਨੂੰ ਪਤਾ ਜੀ ਬਹੁਤ ਪਰੇਸ਼ਾਨੀ ਹੈ, ਪਰ ਕੋਈ ਬੋਲਦਾ ਨਹੀਂ ਹੈਗਾ। ਹਾਂਜੀ।
ਬੋਲਦੇ ਨਹੀਂ ਹੈਗੇ। ਇਹ ਵੀ ਇਹ ਸਕੂਲੀ ਬੱਸਾਂ ਦੇ ਜਿਹੜੇ ਡਰਾਈਵਰ ਨੇ ਉਹ ਦੱਸ ਰਹੇ ਨੇ, ਕਿਉਂਕਿ ਵਿਦਿਆਰਥੀਆਂ ਨਾਲ ਭਰੀ ਹੋਈ ਬੱਸ ਤੁਹਾਨੂੰ ਦਿਖਾਉਂਦੇ ਕਿਸ ਤਰ੍ਹਾਂ ਇੱਥੇ ਇੰਤਜ਼ਾਰ ਕਰਨਾ ਪੈਂਦਾ ਵੱਡੇ ਜਾਮ ਦੇ ਵਿੱਚ। ਇਹ ਹਾਲਾਤ ਇਹ ਜਿਹੜੇ ਕਿ ਪਾਤੜਾਂ ਦੀ ਸਬਜ਼ੀ ਮੰਡੀ ਦੇ ਬਣੇ ਹੋਏ ਨੇ। ਅਸੀਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਇੱਥੋਂ ਜਿਹੜੀਆਂ ਬੱਸਾਂ ਲੰਘਣ ਵਾਲੀਆਂ, ਕਿਉਂਕਿ ਪ੍ਰੋਪਰ ਇੱਥੋਂ ਬੱਸਾਂ ਜਾਂਦੀਆਂ ਨੇ। ਕਾਫੀ ਵੱਡੀ ਤਾਦਾਦ ਦੇ ਵਿੱਚ ਬੱਚੇ ਵੀ ਨੇ ਇਹਨਾਂ ਦੇ ਵਿੱਚ ਬੈਠੇ ਨੇ, ਛੋਟੇ ਬੱਚੇ ਨੇ, ਦੇਸ਼ ਦਾ ਭਵਿੱਖ ਹੈ। ਇਹ ਜਾਮ ਦੇ ਵਿੱਚ ਜਦੋਂ ਫਸ ਜਾਂਦੇ ਨੇ, ਇਹਨਾਂ ਦੀ ਪੜ੍ਹਾਈ 'ਤੇ ਕਿਸ ਤਰ੍ਹਾਂ ਦਾ ਅਸਰ ਪੈਂਦਾ ਹੋਵੇਗਾ, ਇਹ ਵੀ ਇੱਕ ਸੋਚਣ ਵਾਲੀ ਗੱਲ ਹੈ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਵੱਲੋਂ ਇੱਥੋਂ ਜਿਹੜੀ ਕਿ ਸੜਕ 'ਤੇ ਲੱਗੀ ਹੋਈ ਮੰਡੀ ਇਹ ਹਟਾਈ ਜਾਵੇਗੀ ਜਾਂ ਇਹ ਇੱਥੇ ਲੋਕ ਐਸੇ ਤਰ੍ਹਾਂ ਹੀ ਜਾਮ ਦੇ ਵਿੱਚ ਫਸੇ ਰਹਿਣਗੇ। ਅਸੀਂ ਕੁਛ ਜਿਹੜੇ ਇੱਥੇ ਪਹੁੰਚੇ ਨੇ ਜ਼ਿਮੀਂਦਾਰ, ਅਸੀਂ ਉਹਨਾਂ ਨਾਲ ਗੱਲ ਕਰਨੀ ਚਾਹਾਂਗੇ ਕਿਸ ਤਰ੍ਹਾਂ ਦੇ ਹਾਲਾਤ ਨੇ, ਕੀ ਕਹਿਣਾ ਚਾਹੋਗੇ? ਕੀ ਨਾਂ ਤੁਹਾਡਾ,
ਮੇਰਾ ਨਾਮ ਰਤਨ ਸਿੰਘ ਹੈ।
ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹਾਂਗੇ ਵੀ ਇਹ ਮੰਡੀ ਬਾਹਰ ਜਾਣੀ ਚਾਹੀਦੀ ਹੈ। ਉਰੇ ਦੇਖੋ, ਰੇਹੜੀ ਵਾਲੇ ਨੂੰ ਰਾਹ ਨਹੀਂ ਮਿਲਦਾ, ਬੱਸਾਂ ਆ ਜਾਂਦੀਆਂ ਨੇ ਸਕੂਲ ਦੀਆਂ, ਤਾਂ ਬਹੁਤ ਭੀੜ ਹੁੰਦੀ ਏ। ਜਿਹੜਾ ਗਰੀਬ ਬੰਦਾ, ਉਹਨੂੰ ਲੜਾਈ ਉਹਦੇ ਨਾਲ ਹੁੰਦੀ ਰਹਿੰਦੀ ਹੈ ਇੱਥੇ ਬਹਿਰ। ਕਈ ਵਾਰੀ ਰੇਹੜੀਆਂ ਵੀ ਮੂਧੀਆਂ ਕਰ ਦਿੰਦੇ ਨੇ। ਇਹ ਤਾਂ ਬਾਹਰ ਜਾਣੀ ਚਾਹੀਦੀ ਏ।
ਕਿਸ ਤਰ੍ਹਾਂ ਇਹ ਜਿਹੜੇ ਜਾਮ ਦੇ ਵਿੱਚ ਫਸਦੀਆਂ ਨੇ ਬੱਸਾਂ, ਸਕੂਲੀ ਬੱਸਾਂ, ਇਹ ਤੁਹਾਨੂੰ ਇਸ ਵਕਤ ਦਾ ਪ੍ਰਤੱਖ ਨਜ਼ਾਰਾ ਦਿਖਾਉਂਦੇ ਹਾਂ, ਜਿਹੜੀਆਂ ਸਕੂਲੀ ਬੱਸਾਂ ਇਸ ਜਾਮ ਦੇ ਵਿੱਚ ਫਸ ਜਾਂਦੀਆਂ ਨੇ।
ਦੇਖ ਕੀ ਹਾਲ ਹੈ,
ਹਾਲਾਤ ਕਿਸ ਕਦਰ ਤੁਹਾਡੇ ਸਾਹਮਣੇ ਨੇ।
ਪੁਲਿਸ ਵਾਲੇ ਚੱਕ ਕੇ ਲੈ ਜਾਂਦੇ ਨੇ ਚੱਕ ਕੇ।
ਦੂਰਾਂ ਚੁਨੰਗਰਾ ਰੋਡ ਤੇ ਜਿਹੜੀ ਕਿ ਸਾਗਰ ਬਸਤੀ ਦੇ ਵਿੱਚ ਜਿਹੜੇ ਕਿ ਇੱਥੇ ਘਰ ਹੈ, ਸਬਜ਼ੀ ਮੰਡੀ ਇੱਥੋਂ ਹੀ ਲੰਘ ਰਹੀ ਹੈ। ਸਬਜ਼ੀ ਮੰਡੀ ਦੇ ਜਿਹੜਾ ਸਮਾਨ ਜਿਹੜਾ ਕਿਸਾਨਾਂ ਨੇ ਰੱਖਿਆ ਹੁੰਦਾ ਸੜਕਾਂ ਦੇ ਉੱਤੇ, ਲੋਕ ਕਾਫੀ ਪਰੇਸ਼ਾਨ ਨੇ ਔਰ ਵੱਡੀਆਂ ਸਮੱਸਿਆਵਾਂ ਦਾ ਕਾਰਨ ਬਣਿਆ ਰਹਿੰਦਾ ਹੈ। ਅਸੀਂ ਇੱਥੇ ਜਿਹੜੇ ਵਸਨੀਕ ਹੈ ਇੱਥੋਂ ਦੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿਸ ਤਰ੍ਹਾਂ ਦਾ ਇਸ ਏਰੀਏ ਦੇ ਵਿੱਚ ਜਿਹੜਾ ਕਿ ਤੁਹਾਨੂੰ ਕੋਈ ਪਰੇਸ਼ਾਨੀ ਆਉਂਦੀ ਹੈ। ਕੀ ਨਾਂ ਜੀ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਬਚਿੱਤਰ ਸਿੰਘ ਢਿੱਲੋਂ ਪਾਤੜਾਂ ਤੋਂ। ਅਤੇ ਇੱਥੋਂ ਸਾਨੂੰ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਆ, ਸਬਜ਼ੀ ਮੰਡੀ ਵਾਲੇ ਇੰਨਾ ਰਸਤਾ ਰੋਕ ਲੈਂਦੇ ਨੇ ਜੀ। ਇੱਥੇ ਇੰਨਾ ਜ਼ਿਆਦਾ ਰਸ਼ ਹੁੰਦਾ ਆ ਕਿ ਸਕੂਲ ਦੀਆਂ ਬੱਸਾਂ ਟਾਈਮ 'ਤੇ ਨਹੀਂ ਪਹੁੰਚ ਪਾਉਂਦੀਆਂ, ਬੱਚਿਆਂ ਨੂੰ ਜਾਣ ਲੱਗਿਆਂ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਇੱਥੋਂ ਤੱਕ ਕਿ ਕਈ ਵਾਰ ਜਿੱਦਾਂ ਹੁਣ ਕੋਈ ਮਰੀਜ਼ ਹੁੰਦਾ ਆ ਜਾਂ ਕੋਈ ਐਂਬੂਲੈਂਸ ਮੰਨ ਲਓ ਜਾਂਦੀ ਆ, ਤਾਂ ਕਈ ਵਾਰ ਦੋ ਦੋ ਘੰਟੇ ਵੀ ਉਹਨੂੰ ਰੁਕਣਾ ਪੈਂਦਾ ਆ। ਰਸ਼ ਜ਼ਿਆਦਾ ਹੋਣ ਕਰਕੇ ਇੱਥੇ ਪਹਿਲੀ ਗੱਲ ਤਾਂ ਇੱਥੇ ਸਬਜ਼ੀ ਮੰਡੀ ਚਾਹੀਦੀ ਨਹੀਂ ਸੀ। ਹਰੇਕ ਸ਼ਹਿਰ ਦੇ ਵਿੱਚ ਸਬਜ਼ੀ ਮੰਡੀ ਬਾਹਰ ਹੁੰਦੀ ਆ ਅਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਵੀ ਇਹ ਸਬਜ਼ੀ ਮੰਡੀ ਬਾਹਰ ਹੋਣੀ ਚਾਹੀਦੀ ਆ, ਕਿਉਂਕਿ ਇੱਥੇ ਜਿੰਨੇ ਵੀ ਇਲਾਕਾ ਨਿਵਾਸੀ ਆ, ਸਾਰਿਆਂ ਨੂੰ ਲੰਘਣ ਲੱਗਿਆਂ ਇੰਨੀ ਜ਼ਿਆਦਾ ਦਿੱਕਤ ਆਉਂਦੀ ਆ।
ਇੱਧਰ ਆ ਜਾਓ।
ਕੋਈ ਐਮਰਜੈਂਸੀ ਦੇ ਵਿੱਚ ਕੋਈ ਨਹੀਂ ਲੰਘ ਸਕਦਾ ਇੱਥੇ। ਜ਼ਿਆਦਾ ਮਰੀਜ਼ ਨੂੰ ਬਹੁਤ ਦਿੱਕਤ ਆਉਂਦੀ ਆ, ਬੱਚਿਆਂ ਨੂੰ ਬਹੁਤ ਦਿੱਕਤ ਆਉਂਦੀ ਆ, ਵੱਡੇ ਬਜ਼ੁਰਗਾਂ ਨੂੰ ਬਹੁਤ ਜਾਣ ਲੱਗਿਆਂ ਦਿੱਕਤ ਆਉਂਦੀ ਆ। ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਇੱਥੇ ਸਬਜ਼ੀਆਂ ਦੇ ਜਿਹੜੇ ਟਰਾਲੀ ਟਰੈਕਟਰ ਖੜ੍ਹੇ ਰਹਿੰਦੇ ਆ ਅਤੇ ਸਫਾਈ ਦਾ ਬਿਲਕੁਲ ਵੀ ਧਿਆਨ ਨਹੀਂ ਹੈਗਾ ਇੱਥੇ, ਕਿਉਂਕਿ ਜਿਹੜਾ ਸਬਜ਼ੀ ਮੰਡੀ ਦੇ ਵਿੱਚ ਦੁਕਾਨਾਂ ਆ, ਉਹਨਾਂ ਨੇ ਆਪਣੇ ਕਾਊਂਟਰ ਜਿਹੜੇ ਆ ਅੱਗੇ ਤੱਕ ਲਾਏ ਹੋਏ ਆ ਅਤੇ ਰੋਡ ਤੱਕ, ਅਤੇ ਉੱਥੇ ਇੰਨੇ ਜ਼ਿਆਦਾ ਕਈ ਵਾਰ ਗੰਦਗੀ ਫੈਲੀ ਹੁੰਦੀ ਆ। ਅੱਜ ਕੱਲ੍ਹ ਤੁਸੀਂ ਜਾਣਦੇ ਆ ਕਿ ਜਿੰਨੇ ਵੀ ਹੋਸਪਿਟਲ ਆ, ਸਾਰੇ ਭਰੇ ਹੋਏ ਆ, ਚਿਕਨਗੁਨੀਆ ਕਰਕੇ, ਬੁਖਾਰ ਕਰਕੇ ਭਰੇ ਹੋਏ ਆ, ਅਤੇ ਇੱਥੇ ਇੰਨਾ ਜ਼ਿਆਦਾ ਮੱਛਰਾਂ ਕਰਕੇ ਨਾਲੀਆਂ ਦੇ ਵਿੱਚ ਪਾਣੀ ਖੜ੍ਹਦਾ ਆ ਸਬਜ਼ੀ ਮੰਡੀ ਕਰਕੇ ਕਿ ਸਫਾਈ ਵੀ ਬਿਲਕੁਲ ਜ਼ੀਰੋ ਆ। ਸਰਕਾਰ ਬਿਲਕੁਲ ਇਸ ਵੱਲੋਂ ਅੱਖੋਂ ਪਰੋਖੇ ਕਰ ਰਹੀ ਆ ਗੱਲ। ਇਹਨਾਂ ਨੂੰ ਸਰਕਾਰ ਨੂੰ ਵੱਧ ਤੋਂ ਵੱਧ ਧਿਆਨ ਦੇਣਾ ਚਾਹੀਦਾ ਹੈ ਕਿ ਵੀ ਸ਼ਹਿਰਾਂ ਦੀ ਨਿਵਾਸੀਆਂ ਦੀ ਸਿਹਤ ਵੱਲ ਧਿਆਨ ਦਿੰਦੇ ਹੋਏ ਇੱਥੋਂ ਸਬਜ਼ੀ ਮੰਡੀ ਨੂੰ ਚੱਕਣਾ ਚਾਹੀਦਾ ਹੈ ਜੀ।
ਕਿਉਂਕਿ ਇਹ ਸਬਜ਼ੀ ਮੰਡੀ ਹੈ ਹੀ ਨਹੀਂ ਗੀ ਇੱਥੇ, ਜਿਹੜੀ ਕਿ ਸਬਜ਼ੀ ਮੰਡੀ ਲਾਈ ਜਾਂਦੀ ਹੈ, ਇਹ ਸਬਜ਼ੀ ਮੰਡੀ ਦੀ ਜਗ੍ਹਾ ਨਾ ਹੋਣ ਕਰਕੇ ਬੜੀ ਸਮੱਸਿਆ ਹੈ। ਸੜਕ ਦੇ ਉੱਤੇ ਹੀ ਸਬਜ਼ੀ ਲਾਉਣੀ ਪੈਂਦੀ ਹੈ ਕਿਸਾਨਾਂ ਨੂੰ ਆ ਕੇ। ਪਾਤੜਾਂ ਸ਼ਹਿਰ ਅੰਦਰ ਕਾਫੀ ਲੰਮੇ ਸਮੇਂ ਤੋਂ ਇਹ ਵੱਡੀ ਸਮੱਸਿਆ ਦਾ ਕਾਰਨ ਬਣਿਆ ਹੈ। ਟਰੱਕ ਜਿਹੜੇ ਹੋਰ ਬੱਸਾਂ ਹੈ, ਸਕੂਲੀ ਜਿਹੜੇ ਕਿ ਵਿਦਿਆਰਥੀ ਆ ਇੱਥੋਂ ਹੀ ਲੰਘਦੇ ਆ, ਉਹਨਾਂ ਨੂੰ ਵੀ ਇਸ ਜਾਮ ਦੇ ਵਿੱਚ ਦੋ ਦੋ ਘੰਟੇ ਲੇਟ ਹੁੰਦੇ ਆ ਔਰ ਇਹ ਵੱਡੀ ਸਮੱਸਿਆ ਦਾ ਕਾਰਨ। ਬਜ਼ੁਰਗੋ, ਕੀ ਲੱਗਦਾ ਜੇ ਕੋਈ ਘਰ ਦੇ ਵਿੱਚ ਢਿੱਲ ਮੱਠ ਹੋ ਜਾਵੇ ਤਾਂ ਕਿੰਨਾ ਕੁ ਸਮਾਂ ਇੱਥੋਂ ਲੱਗਦਾ ਵੀ ਆਹ ਚਾਹੇ ਸਿਰਫ ਅੱਧੇ ਕਿਲੋਮੀਟਰ ਤੱਕ ਹੀ ਹਸਪਤਾਲ ਹੋਵੇ, ਜਾਣ ਵਾਸਤੇ ਨਹੀਂ ਰਸਤਾ ਹੁੰਦਾ ਕੋਈ, ਤਾਂ ਕਿਸ ਤਰ੍ਹਾਂ ਲੱਗਦਾ ਵੀ ਉਸ ਟਾਈਮ ਕਿਸ ਤਰ੍ਹਾਂ ਦੀ ਪੋਜੀਸ਼ਨ ਹੁੰਦੀ ਹੈ?
ਬਹੁਤ ਟਾਈਮ ਲੱਗਦਾ ਜੀ, ਇੱਥੇ ਨਿਕਲਣ ਦਿੰਦੇ ਨਹੀਂ, ਰਸਤਾ ਹੀ ਨਹੀਂ ਹੈ ਖਾਲੀ, ਬੰਦਾ ਨਹੀਂ ਨਿਕਲ ਸਕਦਾ, ਮੋਟਰਸਾਈਕਲ ਗੱਡੀ ਦੇ ਕਿਤੇ ਰਹਿ ਗਿਆ ਦੂਰ ਨਿਕਲਦੇ। ਅੱਗੇ ਸਬਜ਼ੀ ਇੰਨੀ ਲਾ ਰੱਖਦੇ ਨੇ ਕਿਸੇ ਪਾਸੇ, ਬੱਸਾਂ ਜਿਹੜੀਆਂ ਨੇ ਸਰਕਾਰੀ ਬੱਚਿਆਂ ਨੂੰ ਚੜ੍ਹਾਉਣ ਵਾਸਤੇ ਵੀ, ਉਹ ਵੀ ਜਿਹੜਾ ਇੱਥੇ ਬਹੁਤ ਰੁਕਾਵਟ ਪੈਂਦੀ ਹੈ ਅਤੇ ਬਹੁਤ ਟਾਈਮ ਲੱਗਦਾ। ਇਸ ਕਰਕੇ ਸਾਨੂੰ ਸਬਜ਼ੀ ਮੰਡੀ ਚੱਕੀ ਜਾਣੀ ਚਾਹੀਦੀ ਹੈ, ਗੰਦ ਬਹੁਤ ਰਹਿੰਦਾ।
ਇਸ ਕਰਕੇ ਸਮੱਸਿਆ ਬਹੁਤ ਹੁੰਦੀ ਸਾਨੂੰ।
ਕਿਉਂਕਿ ਹਰ ਇੱਕ ਘਰ ਨੂੰ ਇਹ ਸਮੱਸਿਆ ਹੈ ਮੰਡੀ ਦੀ। ਮੰਡੀ ਕਿਉਂਕਿ ਸੜਕ ਦੇ ਉੱਤੇ ਲੱਗਣ ਕਰਕੇ ਵੀ ਇੱਕ ਵੱਡਾ ਇਹ ਕਾਰਨ ਬਣਿਆ ਹੈ ਲੋਕਾਂ ਵਾਸਤੇ ਸਿਰਦਰਦੀ ਦਾ। ਔਰ ਜਿਹੜੀਆਂ ਘਰਾਂ ਦੀਆਂ ਸਵਾਣੀਆਂ ਹੈ, ਉਹਨਾਂ ਨੂੰ ਪੁੱਛਦੇ, ਗੱਲਬਾਤ ਕਰਦੇ, ਕਿਸ ਤਰ੍ਹਾਂ ਤੁਸੀਂ ਇੱਥੇ ਰਹਿੰਦੇ ਹੋ, ਕਿੰਨੇ ਸਮੇਂ ਤੋਂ ਰਹਿੰਦੇ ਹੋ ਔਰ ਕਦੋਂ ਤੋਂ ਇਹ ਇੱਥੇ ਜਿਹੜਾ ਕਿ ਇਸ ਤਰ੍ਹਾਂ ਦਾ ਅ, ਸਮੱਸਿਆ ਵੱਡੀ ਜਿਹੜੀ ਬਣੀ ਹੋਈ ਜਾਮ ਦੀ?
ਕਾਫੀ ਟਾਈਮ ਤੋਂ ਵੀਰ ਜੀ ਇਹ ਸਮੱਸਿਆ ਹੈ। ਜਦੋਂ ਵੀ ਜਾਈਦਾ ਮੰਡੀ ਪੂਰੀ ਭਰੀ ਹੁੰਦੀ ਹੈ, ਲੰਘਣ ਨੂੰ ਰਸਤਾ ਨਹੀਂ ਹੁੰਦਾ ਹੈਗਾ। ਬੱਚੇ ਲੈ ਕੇ ਤਾਂ ਲੰਘਣਾ ਦੂਰ ਦੀ ਗੱਲ ਹੈ, ਨੀਚੇ ਗੰਦਗੀ ਇੰਨੀ ਹੁੰਦੀ ਹੈ ਵੀ ਮਤਲਬ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੁੰਦੀ ਹੈਗੀ। ਬੱਚੇ ਵੀ ਦੇਰ ਹੋ ਜਾਂਦੀ ਬੱਚਿਆਂ ਨੂੰ ਜਾਣ ਲੱਗਿਆਂ, ਬੱਸ ਬੱਸ ਤੱਕ ਵੀ ਨਹੀਂ ਪਹੁੰਚਿਆ ਜਾਂਦਾ ਹੈਗਾ। ਅਤੇ ਬਾਕੀ ਬਿਮਾਰੀਆਂ ਵਾਧੂ ਦੀਆਂ ਨੇ, ਗੰਦਗੀ ਦਾ ਢੇਰ ਲੱਗਾ ਰਹਿੰਦਾ।
ਕੀ ਲੱਗਦਾ ਕਿ
ਸਭ ਤੋਂ ਜ਼ਿਆਦਾ ਮੱਛਰ, ਬੁਰਾ ਹਾਲ ਜੀ, ਬਹੁਤ ਮੱਛਰ, ਬੁਰਾ ਹਾਲ ਹੋਇਆ ਪਿਆ। ਬਿਮਾਰੀ ਇੰਨੇ ਜ਼ਿਆਦਾ ਘਰ 'ਚ, ਇੱਥੇ ਸਾਡੀ ਗਲੀ ਦੇ ਵਿੱਚ ਕੋਈ ਇਹੋ ਜਿਹਾ ਘਰ ਨਹੀਂ ਜਿੱਥੇ ਬਿਮਾਰ ਨਾ ਹੋਵੇ ਕੋਈ।
ਸਮੈਲ।
ਸਾਰੇ ਇੱਧਰ ਸਾਰੇ ਮੁਹੱਲੇ 'ਚ ਸਾਰੇ ਬਿਮਾਰ ਪਏ ਆ ਇਹੀ ਮੱਛਰਾਂ ਕਰਕੇ ਜੀ, ਬੁਰਾ ਹਾਲ ਹੋਇਆ ਪਿਆ।
ਕੀ ਲੱਗਦਾ ਤੁਹਾਨੂੰ ਇੱਥੇ ਜਿਹੜੀ ਸੜਕ ਦੇ ਉੱਤੇ ਲੱਗਦੀ ਮੰਡੀ ਔਰ ਉਹਨੂੰ ਕਿਸ ਤਰ੍ਹਾਂ ਇੱਥੇ ਲੱਗਣੀ ਚਾਹੀਦੀ ਜਾਂ ਨਹੀਂ ਲੱਗਣੀ ਚਾਹੀਦੀ? ਜਿਹੜੀ ਸੜਕ ਦੇ ਸੜਕ ਜਾਮ ਕੀਤਾ ਹੋਇਆ ਔਰ ਘਰਾਂ ਦੇ ਵਿੱਚ ਵੀ ਇਹ ਗੰਦਗੀ ਜਿਹੜੀ ਕਿ ਫੈਲਾਉਂਦੇ ਨੇ ਔਰ ਰਸਤਾ ਵੀ ਨਹੀਂ ਰਹਿੰਦਾ, ਕੀ ਲੱਗਦਾ ਤੁਹਾਨੂੰ ਇੱਥੇ ਜਿਹੜੀ ਕਿ ਪ੍ਰੋਪਰ ਸਬਜ਼ੀ ਮੰਡੀ ਕਿਤੇ ਸਹੀ ਜਗ੍ਹਾ 'ਤੇ ਹੋਣੀ ਚਾਹੀਦੀ ਹੈ ਕਿ ਨਹੀਂ?
ਹਾਂਜੀ, ਬਾਹਰ ਕਿਤੇ ਹੋਣੀ ਚਾਹੀਦੀ ਹੈ, ਦੂਰ ਹੋਣੀ ਚਾਹੀਦੀ ਵੀਰ ਜੀ, ਇੱਥੇ ਮੰਡੀ ਨਹੀਂ ਹੋਣੀ ਚਾਹੀਦੀ ਕਿਉਂਕਿ ਇਹ ਰਸ਼ ਆਪਣਾ ਰਹਿਣ ਵਾਲਾ ਇਲਾਕਾ, ਇੱਥੇ ਮੰਡੀ ਨਹੀਂ ਹੋਣੀ ਚਾਹੀਦੀ।
ਬਾਹਰ ਲੈ ਕੇ ਜਾਣ।
ਕਿਉਂਕਿ ਸਬਜ਼ੀ ਮੰਡੀ ਦੇ ਵਿੱਚ ਜਿਹੜਾ ਇੱਥੇ ਜ਼ਿਮੀਂਦਾਰ ਆਉਂਦੇ ਆ, ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਲੱਗਦੀਆਂ ਤੁਹਾਨੂੰ ਵੀ ਜਿਹੜੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇੱਥੇ ਜਿਹੜੇ ਟਰੈਕਟਰ, ਟਰਾਲੀਆਂ ਜਾਂ ਹੋਰ ਟਰੱਕ ਫਸੇ ਰਹੇ?
ਤੂੰ ਵੀ ਲੈ ਲੈ, ਤੂੰ ਵੀ ਬੋਲ ਪੈ। ਚਾਰ ਵਜੇ ਤੋਂ ਲਾ ਕੇ ਉਹ ਅੱਠ ਵਜੇ ਤੱਕ ਰਹਿੰਦੇ ਨੇ ਉਰੇ। ਅੱਠ ਵਜੇ ਤੋਂ ਬਾਅਦ ਹੁਣ ਦੇਖ ਲਓ ਵੀ ਬੱਚੇ ਕਿਹੜੇ ਵੇਲੇ ਸਕੂਲ ਜਾਣਗੇ। ਮੁੜ ਕੇ ਭਾਈ ਇਹ ਰੇਹੜੀਆਂ ਫਸਾ ਲੈਂਦੇ ਨੇ, ਨਾ ਉੱਧਰ ਨਿਕਲਦੇ ਨਾ ਉੱਧਰ ਨਿਕਲਦੇ।
ਕੀ ਲੱਗਦਾ ਮੰਡੀ ਇੱਥੇ ਨਹੀਂ ਰਹਿਣੀ ਚਾਹੀਦੀ?
ਨਾ ਰਹਿਣੀ ਚਾਹੀਦੀ ਨਾ।
ਨਹੀਂ ਰਹਿਣੀ ਚਾਹੀਦੀ, ਕਿਉਂਕਿ ਇਹਨਾਂ ਦਾ ਵੀ ਜਿਹੜੇ ਕਿ ਇੱਥੋਂ ਦੇ ਵਸਨੀਕ ਨੇ, ਉਹਨਾਂ ਦਾ ਵੀ ਕਹਿਣਾ ਹੈ ਕਿ ਇੱਥੇ ਜਿਹੜੀ ਸਬਜ਼ੀ ਮੰਡੀ ਹੈ ਜਿਹੜੀ, ਉਹ ਮੰਡੀ ਨਹੀਂ ਰਹਿਣੀ ਚਾਹੀਦੀ। ਮੰਡੀ ਦੇ ਇੱਕ ਵੱਡੀ ਸਮੱਸਿਆ ਦਾ ਕਾਰਨ ਬਣਿਆ ਹੋਇਆ ਹੈ ਲੋਕਾਂ ਵਾਸਤੇ ਸਿਰਦਰਦੀ। ਜਿਹੜੀ ਸੜਕ ਦੇ ਉੱਤੇ ਸੜਕ ਦੇ ਉੱਤੇ ਲੱਗਦੀ ਸਬਜ਼ੀ ਔਰ ਟਰੱਕ ਵੀ ਵਿੱਚ ਫਸੇ ਰਹਿੰਦੇ ਆ ਚਾਰ ਚਾਰ ਘੰਟੇ, ਤਿੰਨ ਤਿੰਨ ਘੰਟੇ। ਕਈ ਵਾਰੀ ਕੋਈ ਐਂਬੂਲੈਂਸ ਵਗੈਰਾ ਮਰੀਜ਼ ਦੀ ਹੁੰਦੀ, ਉਹਨੂੰ ਵੀ ਵੱਡੀ ਸਮੱਸਿਆ ਇਸ ਭੀੜ ਦੇ ਵਿੱਚ ਜਿਹੜੀ ਕਿ ਸੜਕ ਜਾਮ ਹੋਣ ਕਰਕੇ ਲੱਗੀ ਰਹਿੰਦੀ ਹੈ। ਕੁਛ ਕਹਿਣਾ ਚਾਹੋਗੇ ਤੁਸੀਂ, ਇੱਥੇ ਸਬਜ਼ੀ ਮੰਡੀ 'ਚ ਰਹਿੰਦੇ ਹੋ?
ਇਸ ਮੰਡੀ ਕਰਕੇ ਜੀ ਬਹੁਤ ਮਤਲਬ ਕਿ ਇੱਥੇ ਗੰਦ ਪੈ ਰਿਹਾ ਹੈ ਅਤੇ ਮੇਨ ਜਿਹੜੀ ਸਾਡੀ ਗਲੀ ਹੈ, ਉਹਦੇ 'ਤੇ ਤਾਂ ਬਹੁਤ ਗੰਦ ਸਿੱਟਦੇ ਨੇਗੇ ਇਹ ਸਬਜ਼ੀ ਵਾਲੇ ਅਤੇ ਸਾਨੂੰ ਬੜੀ ਦਿੱਕਤ ਆ ਰਹੀ ਹੈ ਅਤੇ ਮੱਛਰ ਮੱਖੀਆਂ ਬਹੁਤ ਆਉਂਦੀਆਂ ਨੇ ਇੱਥੇ, ਬਿਮਾਰੀ ਦਾ ਘਰ, ਬਿਮਾਰੀ ਬਹੁਤ ਫੈਲੀ ਹੋਈ ਹੈ।
ਲੱਗਦਾ ਤੁਹਾਨੂੰ ਲੱਗਦਾ ਵੀ ਇੱਥੇ ਕੋਈ ਪ੍ਰੋਪਰ ਸਬਜ਼ੀ ਮੰਡੀ ਨਹੀਂ ਹੋਣ ਕਰਕੇ ਇਹ ਸੜਕ ਦੇ ਉੱਤੇ ਲੱਗਦੀ ਹੈ?
ਹਾਂਜੀ ਹਾਂ, ਇਹ ਸੜਕ ਦੇ ਉੱਤੇ ਤਾਂ ਹੀ ਲੱਗੀ ਹੋਈ ਹੈ। ਪਹਿਲਾਂ ਇਹ ਉੱਧਰ ਪੰਜ ਕਿੱਲੇ ਵਾਲੇ ਫੜ 'ਤੇ ਚਲੀ ਗਈ ਸੀਗੀ ਅਤੇ ਉਸ ਤੋਂ ਬਦਲ ਕੇ ਫਿਰ ਇੱਧਰ ਇਹ ਕਈ ਬੰਦਿਆਂ ਨੇ ਇੱਧਰ ਲੈ ਆਂਦੀ।
ਵੀ ਕਈ ਬੰਦੇ ਦੁਕਾਨਾਂ ਜਿਵੇਂ ਕਿਰਾਏ 'ਤੇ ਦਿੱਤੀਆਂ ਜਾਂਦੀਆਂ ਅਤੇ ਉਹਨਾਂ ਨੇ ਜ਼ੋਰ ਪਾ ਕੇ ਇੱਧਰ ਮਲ ਕੇ ਲਿਆਂਦੀ ਅਤੇ ਹੁਣ ਇਹ ਮੁਹੱਲਾ ਨਿਵਾਸੀਆਂ ਨੂੰ ਬੜੀ ਸਮੱਸਿਆ ਆ ਰਹੀ ਹੈ ਜੀ।
ਮੁਹੱਲੇ ਤੋਂ ਇਲਾਵਾ ਜਿਹੜੇ ਪਿੰਡਾਂ ਦੇ ਵਿੱਚ ਇੱਥੋਂ ਵਿਦਿਆਰਥੀ ਜਾਂਦੇ ਆ, ਕਿਉਂਕਿ ਸਰਕਾਰੀ ਸਕੂਲ ਚਨਗਰੇ ਮਿਡਲ ਦੇ ਵਿੱਚ ਵੀ ਇੱਥੋਂ ਮੇਰੇ ਖਿਆਲ 'ਚ ਵੀ ਦੋ ਚਾਰ ਬੱਸਾਂ ਜਾਂ ਪੰਜ ਬੱਸਾਂ ਜਾਂਦੀਆਂ ਹੋਣਗੀਆਂ, ਔਰ ਇਸ ਤੋਂ ਇਲਾਵਾ ਜਿਹੜੇ ਕਿ ਵਿਕਟੋਰੀਆ ਸਕੂਲ, ਸਪਾਰਕਲਿੰਗ ਸਕੂਲ ਜਾਂ ਜਿਹੜੇ ਹੋਰ ਟੈਗੋਰ ਸਕੂਲ ਹੈ, ਕਈ ਸਕੂਲ ਆਉਂਦੇ ਆ, ਕਿੰਨੇ ਕੁ ਵਿਦਿਆਰਥੀ ਇੱਥੋਂ ਲੰਘਦੇ ਆ? ਕੀ ਲੱਗਦਾ ਵੀ ਉਹ ਜਿਹੜੀਆਂ ਬੱਸਾਂ ਜਾਮ ਦੇ ਵਿੱਚ ਫਸਦੀਆਂ ਹੈ, ਉਹਨਾਂ ਦੇ ਵਾਸਤੇ ਵਿਦਿਆਰਥੀਆਂ ਦੀ ਪੜ੍ਹਾਈ ਦਾ ਕਿਸ ਤਰ੍ਹਾਂ ਦਾ ਅਸਰ ਪੈਂਦਾ ਹੈ?
ਵਿਦਿਆਰਥੀਆਂ ਦੀ ਪੜ੍ਹਾਈ 'ਤੇ ਬਹੁਤ ਅਸਰ ਪੈਂਦਾ ਜੀ। ਕਈ ਵਾਰੀ ਉਹ ਸਬਜ਼ੀ ਮੰਡੀ ਕਰਕੇ ਲੰਘਣ ਦਾ ਰਸਤਾ ਨਹੀਂ ਹੁੰਦਾ ਅਤੇ ਉਹ ਰਸਤੇ ਤੋਂ ਮਤਲਬ ਕਿ ਫਿਰ ਉਹਨਾਂ ਨੂੰ ਲੇਟ ਹੋਣਾ ਪੈਂਦਾ ਹੈ ਅਤੇ ਬੜੀ ਸਮੱਸਿਆ ਇਹ ਬਹੁਤ ਬਣੀ ਹੋਈ ਹੈ।
ਤੁਸੀਂ ਸਾਬਕਾ ਸੈਨਿਕ ਹੋ ਬਚਿੱਤਰ ਸਿੰਘ, ਔਰ ਕੀ ਲੱਗਦਾ ਵੀ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਇੱਥੇ ਕਾਫੀ ਲੰਮੇ ਸਮੇਂ ਤੋਂ ਸਬਜ਼ੀ ਮੰਡੀ ਦੀ ਸਮੱਸਿਆ ਹੈ, ਬਾਜ਼ਾਰ ਦੇ ਵਿੱਚ ਜਿਹੜਾ ਕਿ ਰਸਤੇ ਦੀ ਥਾਂ 'ਤੇ ਸਬਜ਼ੀ ਮੰਡੀ ਲੱਗਦੀ ਹੈ, ਕੀ ਲੱਗਦਾ ਕਿ ਇੱਥੇ ਪ੍ਰੋਪਰ ਹਟਾਈ ਜਾਣੀ ਚਾਹੀਦੀ ਹੈ?
ਇਹ ਪਹਿਲੀ ਗੱਲ ਤਾਂ ਇੱਥੇ ਰਿਹਾਇਸ਼ੀ ਇਲਾਕਿਆਂ ਦੇ ਕੋਲ ਸਬਜ਼ੀ ਮੰਡੀ ਹੋਣੀ ਨਹੀਂ ਚਾਹੀਦੀ। ਇਹ ਸਰਕਾਰ ਨੂੰ ਇਹਦਾ ਪ੍ਰੋਪਰ ਹੱਲ ਕਰਨਾ ਚਾਹੀਦਾ ਆ। ਸਰਕਾਰ ਨੂੰ ਚਾਹੀਦਾ ਕਿ ਮੰਡੀ ਵਾਸਤੇ ਜਗ੍ਹਾ ਕੋਈ ਬਾਹਰ ਹੋਣੀ ਚਾਹੀਦੀ ਆ, ਸਾਫ਼ ਸੁਥਰੀ ਜਗ੍ਹਾ ਦੇ ਉੱਤੇ ਅਤੇ ਖੁੱਲ੍ਹੀ ਜਗ੍ਹਾ ਹੋਣੀ ਚਾਹੀਦੀ ਆ। ਜਿਸ ਤਰ੍ਹਾਂ ਆਪਾਂ ਕਈ ਵੱਡੇ ਸ਼ਹਿਰਾਂ 'ਚ ਦੇਖਦੇ ਹਾਂ ਕਿ ਵੀ ਮੰਡੀ ਉੱਥੇ ਬ ਬਾਹਰ ਹੁੰਦੀ ਆ। ਇੱਥੇ ਘੱਟੋ ਘੱਟ Guru Tegh Bahadur school, Greenwood school, Tagore school, Victoria school, ਕਈ ਸਕੂਲ ਪੈਣ ਦੇ ਕਾਰਨ ਸਵੇਰੇ ਵਿਦਿਆਰਥੀਆਂ ਨੂੰ ਸਕੂਲ ਜਾਣ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ। ਕਈ ਵਿਦਿਆਰਥੀ ਵਿਚਾਰੇ ਜਾਂਦੇ ਆ, ਤਕਰੀਬਨ ਸਰਕਾਰੀ ਸਕੂਲ ਦੇ ਵਿੱਚੋਂ ਕਈ ਵਿਦਿਆਰਥੀ ਵਾਪਸ ਮੁੜ ਜਾਂਦੇ ਆ, ਕਿਉਂਕਿ ਟਾਈਮ ਟੇਬਲ ਹੁੰਦਾ ਆ, ਉਹਨਾਂ ਨੂੰ ਨਹੀਂ ਐਂਟਰ ਹੋਣ ਦਿੱਤਾ ਜਾਂਦਾ। ਅਤੇ ਕਈ ਜਿੱਦਾਂ ਹੁਣ ਫਲ ਫਰੂਟ ਦੀਆਂ ਵਿੱਚ ਦੁਕਾਨਾਂ ਆ, ਉਹ ਆਪਣੇ ਪੇਟੀਆਂ ਦੇ ਵਿੱਚ ਜਿਹੜੇ ਬਰੀਕ ਕੇਲੇ ਆ ਉਹ ਸੁੱਟ ਦਿੰਦੇ ਆ, ਉਹਦੇ ਕਾਰਨ ਕਈ ਵ ਵਹੀਕਲ ਪੈਂਚਰ ਵੀ ਹੋ ਜਾਂਦੇ ਆ। ਅਤੇ ਰਸ਼ ਹੋਣ ਜ਼ਿਆਦਾ ਹੋਣ ਦੇ ਕਰਕੇ ਇੱਥੇ ਦੋ ਦੋ ਘੰਟੇ ਜਾਮ ਦੇ ਵਿੱਚ ਫਸਣ ਹੋਣ ਦੇ ਕਰਕੇ ਜ ਆਮ ਜਨਤਾ ਦੇ ਨਾਲ ਵਿਦਿਆਰਥੀਆਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਅਤੇ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਕਿਰਪਾ ਕਰਕੇ ਇੱਥੋਂ ਸਬਜ਼ੀ ਮੰਡੀ ਨੂੰ ਹਟਾ ਕੇ ਦੂਰ ਕਿਸੇ ਹੋਰ ਜਗ੍ਹਾ 'ਤੇ ਸ਼ਿਫਟ ਕੀਤਾ ਜਾਵੇ, ਤਾਂ ਜੋ ਪੂਰੇ ਮੁਹੱਲਾ ਵਾਸੀਆਂ ਨੂੰ ਅਤੇ ਆਲੇ ਦੁਆਲੇ ਦੇ ਜਿਹੜੇ ਬੱਚੇ ਸਕੂਲਾਂ 'ਚ ਪੜ੍ਹਦੇ ਆ ਉਹਨਾਂ ਨੂੰ ਕੋਈ ਦਿੱਕਤ ਜਾਂ ਪਰੇਸ਼ਾਨੀ ਨਾ ਆਵੇ ਜੀ।
ਇਹ ਸਨ ਜਿਹੜੇ ਕਿ ਚਨਗਰਾ ਰੋਡ ਤੇ ਮੁਹੱਲੇ ਨਿਵਾਸੀ ਨੇ। ਇਹਨਾਂ ਵੱਲੋਂ ਵੀ ਇਹੀ ਮੰਗ ਕੀਤੀ ਜਾ ਰਹੀ ਹੈ ਸਰਕਾਰ ਨੂੰ ਕਿ ਇੱਥੇ ਸਬਜ਼ੀ ਮੰਡੀ ਜਿਹੜੀ ਆ ਇਹ ਪ੍ਰੋਪਰ ਨਾ ਹੋਣ ਕਰਕੇ ਸੜਕ ਦੇ ਉੱਤੇ ਕਿਸਾਨਾਂ ਨੂੰ ਆ ਕੇ ਸਬਜ਼ੀ ਲਾਉਣੀ ਪੈਂਦੀ ਹੈ, ਕਿਉਂਕਿ ਜਿਹੜੀ ਸਬਜ਼ੀ ਦਿਨ ਰਾਤ ਪਾਲ ਕੇ ਪਲੋਸ ਕੇ ਔਰ ਜਿਹੜੀ ਕਿ ਇੱਥੇ ਵੇਚਣ ਵਾਸਤੇ ਲਿਆ ਕੇ ਉਹਨਾਂ ਨੂੰ ਇੱਥੇ ਧੱਕੇ ਖਾਣੇ ਪੈਂਦੇ ਆ, ਉਹ ਇੱਕ ਵੱਡੀ ਸਿਰਦਰਦੀ ਦਾ ਕਾਰਨ ਹੈ। ਤੁਹਾਨੂੰ ਅਸੀਂ ਸਵੇਰ ਵਕਤ ਦਾ ਜਿਹੜਾ ਉਹ ਵੀ ਦ੍ਰਿਸ਼ ਦਿਖਾਵਾਂਗੇ, ਕਿਸ ਤਰ੍ਹਾਂ ਇੱਥੇ ਜਿਹੜਾ ਜਾਮ ਲੱਗਾ ਰਹਿੰਦਾ ਹੈ ਔਰ ਸਬਜ਼ੀ ਜਿਹੜੀ ਜਿੰਨੀ ਵੀ ਆ ਇਹ ਮੰਡੀ ਨਾ ਹੋਣ ਕਰਕੇ ਸੜਕ ਦੇ ਉੱਤੇ ਲਾ ਕੇ ਹੀ ਜ਼ਿਮੀਂਦਾਰ ਵੇਚਦੇ ਦਿਖਾਈ ਦੇਣ। ਇਸ ਵਕਤ ਮੌਜੂਦ ਹਾਂ ਜਿੱਥੇ ਕਿ ਪਾਤੜਾਂ ਦੀ ਚਨਗਰਾ ਰੋਡ ਤੇ ਸਬਜ਼ੀ ਮੰਡੀ ਹੈ। ਸਬਜ਼ੀ ਮੰਡੀ ਦੇ ਵਿੱਚ ਕਾਫੀ ਵੱਡਾ ਜਾਮ ਲੱਗਾ ਰਹਿੰਦਾ ਹੈ। ਸਵੇਰ ਟਾਈਮ ਜਿਹੜਾ ਕਿ ਸਬਜ਼ੀ ਦੇ ਜਿਹੜੇ ਸੜਕਾਂ ਦੇ ਉੱਤੇ ਢੇਰ ਲੱਗੇ ਹੁੰਦੇ ਆ, ਕਿਉਂਕਿ ਜਿਹੜੇ ਕਿਸਾਨਾਂ ਨੂੰ ਜਿਹੜੇ ਪਿੰਡਾਂ ਦੇ ਵਿੱਚੋਂ ਜ਼ਿਮੀਂਦਾਰ ਆਉਂਦੇ ਆ, ਉਹ ਉਹਨਾਂ ਦੇ ਇੱਥੇ ਸਬਜ਼ੀ ਮੰਡੀ ਦੇ ਵਿੱਚ ਰੱਖਣ ਵਾਸਤੇ ਕਿਸੇ ਤਰ੍ਹਾਂ ਦਾ ਕੋਈ ਸਾਧਨ ਨਹੀਂ ਹੈਗਾ, ਕਿਉਂਕਿ ਇਸ ਇਲਾਕੇ ਦੇ ਵਿੱਚ ਜਿਹੜੀ ਸਬਜ਼ੀ ਮੰਡੀ ਦੀ ਵੱਡੀ ਸਮੱਸਿਆ ਹੈ। ਜਿਹੜੀਆਂ ਸਕੂਲੀ ਬੱਸਾਂ ਹੈ ਉਹ ਵੀ ਕਈ ਵਾਰੀ ਫਸਦੀਆਂ ਇੱਥੇ ਨਜ਼ਰ ਆਉਂਦੀਆਂ ਹੈ, ਜਦੋਂ ਕਿ ਰਸਤਾ ਹੀ ਬਿਲਕੁਲ ਚਾਰ ਚੁਫੇਰੇ ਜਾਮ ਹੋ ਜਾਂਦਾ ਹੈ। ਇਸ ਇਲਾਕੇ ਦੇ ਵਿੱਚ ਜਿਹੜੀ ਸਬਜ਼ੀ ਮੰਡੀ ਸੜਕ ਦੇ ਉੱਤੇ ਲੱਗਣ ਕਰਕੇ ਕਾਫੀ ਜ਼ਿਆਦਾ ਪਰੇਸ਼ਾਨੀ ਹੈ, ਕਿਉਂਕਿ ਇਸ ਪਾਤੜਾਂ ਡਿਵੀਜ਼ਨ ਦੇ ਵਿੱਚ ਕਾਫੀ ਪਿੰਡਾਂ ਦੇ ਵਿੱਚ ਜਿਹੜੇ ਜ਼ਿਮੀਂਦਾਰ ਹੈ ਉਹ ਸਬਜ਼ੀ ਲਾਉਂਦੇ ਆ ਔਰ ਉਹ ਸਬਜ਼ੀ ਦਾ ਜਿਹੜਾ ਕਿ ਇੱਕ ਇਹ ਕਾਰੋਬਾਰ ਚਲਾਇਆ ਹੋਇਆ ਬਹੁਤ ਵਧੀਆ, ਉਹਨਾਂ ਵਾਸਤੇ ਲਾਹੇਵੰਦ ਵੀ ਸਾਬਤ ਹੁੰਦਾ ਹੈ। ਪਰ ਜੇਕਰ ਸਬਜ਼ੀ ਮੰਡੀ ਨਾ ਹੋਵੇ, ਇੱਥੇ ਸੜਕਾਂ ਦੇ ਉੱਤੇ ਲਿਆ ਕੇ ਉਹਨਾਂ ਨੂੰ ਲਾਉਣੀ ਪੈਂਦੀ ਆ, ਉੱਥੇ ਟ੍ਰੈਫਿਕ ਦੀ ਵੱਡੀ ਸਮੱਸਿਆ ਰਹਿੰਦੀ ਆ ਔਰ ਲੋਕ ਜਿਹੜੇ ਬਾਹਰੋਂ ਆਉਂਦੇ ਆ, ਪਿੰਡਾਂ ਦੇ ਵਿੱਚੋਂ ਆਉਂਦੇ ਆ, ਕਿਉਂਕਿ ਸਬਜ਼ੀ ਲਿਆਉਣ ਵਾਲਿਆਂ ਨੂੰ ਵੀ ਪਰੇਸ਼ਾਨੀ ਆ ਔਰ ਜਿਹੜੇ ਕੋਈ ਇੱਥੇ ਰਹਿ ਰਹਿਣ ਵਾਲੇ ਆ ਉਹਨਾਂ ਨੂੰ ਵੀ ਪਰੇਸ਼ਾਨੀ ਆਉਂਦੀ ਆ। ਕੀ ਨਾਂ ਜੀ ਤੁਹਾਡਾ, ਤੁਸੀਂ ਇੱਥੇ ਸਬਜ਼ੀ ਮੰਡੀ 'ਚ ਰਹਿੰਦੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਜੇਸ਼ ਹੈ ਜੀ। ਸੋ ਬੇਨਤੀ ਹੈ ਸਾਰਿਆਂ ਨੂੰ, ਅਸੀਂ ਸਾਰੇ ਦੁਕਾਨਦਾਰ ਵੀਰ ਉਰੇ ਸਵੇਰੇ ਦੇਖਦੇ ਹਾਂ ਹਰ ਰੋਜ਼ ਜਿਹੜਾ ਉਰੇ ਹੁੰਦਾ ਜਾਮ ਲੱਗਣਾ। ਸੋ ਸਬਜ਼ੀ ਮੰਡੀ ਹੈ ਸਾਡੀ ਮੇਨ ਜਗ੍ਹਾ ਹੈ, ਸਬਜ਼ੀ ਮੰਡੀ ਦਾ ਮੇਨ ਏਰੀਆ ਸਾਰਾ, ਸਾਰੇ ਸਕੂਲਾਂ ਦੀ ਬੱਸਾਂ ਲੰਘਦੀਆਂ ਨੇ, ਸਾਰਾ ਹੋਰ ਆਵਾਜਾਈ ਸਰ, ਕਈ ਪਿੰਡਾਂ ਨੂੰ ਵੀ ਇਹ ਰੋਡ ਲੱਗਦਾ। ਸਵੇਰੇ ਦੇਖਣ 'ਚ ਦਿੱਕਤ ਆਉਂਦੀ ਹੈ ਵੀ ਉਰੇ ਸਭ ਬਹੁਤ ਵੱਡਾ ਜਾਮ ਲੱਗਦਾ। ਉਹਦਾ ਮੁੱਖ ਕਾਰਨ ਸੜਕ ਦੀ ਥੋੜ੍ਹੀ ਜਿਹੀ ਚੌੜਾਈ ਘੱਟ ਹੈ, ਦੋਨੋਂ ਸਾਈਡਾਂ ਬਲੋਕਸ ਨੇ ਔਰ ਡੰਗਰ ਅਵਾਰਾ ਪਸ਼ੂ ਬਹੁਤ ਹੁੰਦੇ ਆ ਸਵੇਰ ਟਾਈਮ, ਕਿਉਂਕਿ ਸਬਜ਼ੀ ਸੜਕਾਂ 'ਤੇ ਪਈ ਹੁੰਦੀ ਹੈ, ਖਰਾਬ ਸਬਜ਼ੀ ਸੜਕ ਸੁੱਟ ਦਿੰਦੇ ਆ ਔਰ ਉਹ ਕੋਈ ਟਰੈਕਟਰ ਟਰਾਲੀਆਂ ਵੀ ਆਉਂਦੀਆਂ ਨੇ ਪਿੰਡਾਂ 'ਚ, ਜਿਹੜੇ ਬੰਦੇ ਆਉਂਦੇ ਆ, ਜ਼ਿਮੀਂਦਾਰ ਭਰਾ ਆਉਂਦੇ ਆ, ਆਪਾਂ ਉਹਨੂੰ ਸਾਧਨ ਖੜ੍ਹਾਉਣ ਨੂੰ ਜਗ੍ਹਾ ਨਹੀਂ ਹੈਗੀ। ਸਾਡੀਆਂ ਤਕਰੀਬਨ ਦੁਕਾਨਾਂ ਅੱਗੇ ਨੌ ਵਜੇ ਦੁਕਾਨਾਂ ਖੋਲ੍ਹਦੇ ਹਾਂ, ਲੇਟ ਹੁਣ ਇਸ ਕਰਕੇ ਖੋਲ੍ਹਦੇ ਹਾਂ ਅਸੀਂ ਵੀ ਸਾਧਨ ਖੜ੍ਹੇ ਹੁੰਦੇ ਆ, ਸਫਾਈ ਵੀ ਨਹੀਂ ਹੁੰਦੀ ਔਰ ਉਹਨਾਂ ਕੋਲ ਜਗ੍ਹਾ ਵੀ ਨਹੀਂ ਹੁੰਦੀ। ਅਸੀਂ ਕਹੀਏ ਵੀ ਪਰਾਂ ਕਰ ਲਓ, ਕਿਸੇ ਰਸਤਾ ਹੁੰਦਾ ਨਹੀਂ ਜੀ, ਇਹੀ ਜਗ੍ਹਾ ਪਾਰਕਿੰਗ ਦੀ ਹੈ, ਇਹੀ ਮੰਡੀ ਹੈ।
ਦੇਖਣ ਵਾਲੀ ਦੇਖਣ ਵਾਲੀ ਗੱਲ ਹੈ ਕਿ ਕਾਫੀ ਲੰਮੇ ਸਮੇਂ ਤੋਂ ਸਬਜ਼ੀ ਮੰਡੀ ਇੱਥੇ ਪਾਤੜਾਂ ਦੇ ਵਿੱਚ ਇਸੇ ਹੀ ਸੜਕ ਦੇ ਉੱਤੇ ਜਿਹੜੀ ਕਿ ਇਹਦਾ ਰਹਿਣ ਬਸੇਰਾ ਕੀਤਾ ਹੋਇਆ ਹੈ। ਸਬਜ਼ੀ ਮੰਡੀ ਨਾ ਹੋਣ ਕਰਕੇ ਵੱਡੀ ਸਮੱਸਿਆ ਹੈ। ਸੜਕ ਦੇ ਉੱਤੇ ਹੋਣ ਕਰਕੇ ਸਬਜ਼ੀ ਮੰਡੀ ਲੋਕ ਕਾਫੀ ਜ਼ਿਆਦਾ ਹਜ਼ਾਰਾਂ ਲੋਕ ਇੱਥੋਂ ਜਿਹੜੇ ਲੰਘਦੇ ਆ ਜਾਂ ਕੋਈ ਬਿਮਾਰ ਹੋ ਜਾਂਦਾ ਤੇ ਕਿਸੇ ਤਰ੍ਹਾਂ ਦੇ ਬੱਚਿਆਂ ਨੇ ਵੀ ਜਾਣਾ ਹੁੰਦਾ ਹੈ, ਲੰਘਣਾ ਹੁੰਦਾ ਹੈ, ਤਾਂ ਵੱਡੇ ਵੱਡੇ ਹਾਂ ਕੀ ਕਹਿੰਦੇ?
ਇੱਥੋਂ ਜੇ ਕੋਈ ਮਰੀਜ਼ ਆ ਜੇ ਤਾਂ ਮਰੀਜ਼ ਕੱਢਣਾ ਔਖਾ ਹੋ ਜਾਂਦਾ ਜੀ।
ਹਾਂਜੀ,
ਜੇ ਇੱਥੋਂ ਕੋਈ ਮਰੀਜ਼ ਵੀ ਕੱਢਣਾ ਹੋਵੇ ਨਾ ਇਸ ਰੋਡ ਤੋਂ, ਰੇਊ ਵਾਲੇ ਸਾਈਡ ਤੋਂ ਜਾਂ ਦੇਵਗੜ੍ਹ ਵੱਲੋਂ, ਇੱਥੋਂ ਲੰਘਣਾ ਔਖਾ ਹੋ ਜਾਂਦਾ ਕਿ ਰੇਹੜੀਆਂ ਨੂੰ ਕਹਿੰਦੇ ਉਹ ਗਲ ਪੈਣ ਤੱਕ ਅੱਗੋਂ ਆਉਂਦੇ ਨੇ, ਪਾਸੇ ਨਹੀਂ ਕਰਦੇ। ਨਿਰਾ ਲੜਾਈ ਦਾ ਘਰ ਇਹ, ਤੇ ਉੱਥੋਂ ਕੋਈ ਨਾ ਕੋਈ ਇਹਦਾ ਹੱਲ ਹੋਣਾ ਚਾਹੀਦਾ ਜੀ।
ਕਾਫੀ ਜ਼ਿਆਦਾ ਵੱਡੀ ਸਮੱਸਿਆ ਹੈ ਔਰ ਕਾਫੀ ਲੰਮੇ ਸਮੇਂ ਤੋਂ ਇਹ ਸਮੱਸਿਆ ਜਿਹੜੀ ਕਿ ਸਬਜ਼ੀ ਮੰਡੀ ਜਿਹੜੀ ਸੜਕ ਦੇ ਉੱਤੇ ਲੱਗੀ ਆ। ਸ਼ਾਮ ਵੇਲੇ ਜਿਹੜੇ ਕਿ ਛੇ ਵਜੇ ਤੋਂ ਲੈ ਕੇ ਟਰੈਕਟਰ ਟਰਾਲੀਆਂ ਕਾਫੀ ਜ਼ਿਆਦਾ ਇੱਥੇ ਲੱਗ ਜਾਂਦੇ ਆ ਔਰ ਸਾਰੀ ਰਾਤ ਹੀ ਤਕਰੀਬਨ ਇਹ ਸਬਜ਼ੀ ਮੰਡੀ ਜਿਹੜੀ ਜਾਮ ਰਹਿੰਦੀ ਆ। ਸਵੇਰ ਸਮੇਂ ਵੀ ਜਿਹੜੇ ਜ਼ਿਮੀਂਦਾਰ ਆਉਂਦੇ ਆ ਉਹਨਾਂ ਨੂੰ ਵੀ ਕਾਫੀ ਸਮੱਸਿਆਵਾਂ ਆਉਂਦੀਆਂ ਹੈ, ਕਿਉਂਕਿ ਇਹ ਸਬਜ਼ੀ ਮੰਡੀ ਜਿਹੜੀ ਪਾਤੜਾਂ ਦੀ, ਇਹਦੇ ਵਾਸਤੇ ਸਪੈਸ਼ਲ ਕੋਈ ਸਬਜ਼ੀ ਮੰਡੀ ਦਾ ਵੀ ਪ੍ਰਾਵਧਾਨ ਹੋਣਾ ਚਾਹੀਦਾ ਸਰਕਾਰ ਵੱਲੋਂ।
ਬਿਲਕੁਲ ਜੀ ਬਿਲਕੁਲ, ਬਹੁਤ ਪਰੇਸ਼ਾਨੀ ਹੁੰਦੀ ਹੈ। ਬਿਲਕੁਲ ਹੋਣਾ ਚਾਹੀਦਾ ਜੀ। ਦੇਖੋ, ਸਬਜ਼ੀ ਮੰਡੀਆਂ ਤਾਂ ਅਸੀਂ ਦੂਜੇ ਸ਼ਹਿਰਾਂ 'ਚ ਵੀ ਦੇਖਦੇ ਹਾਂ, ਜਿੱਥੇ ਖੁੱਲ੍ਹੀ ਜਗ੍ਹਾ ਹੁੰਦੀ ਹੈ ਉੱਥੇ ਸਬਜ਼ੀ ਮੰਡੀਆਂ ਹੁਣ ਐਡਜਸਟ ਕਰਤੀਆਂ, ਕਾਫੀ ਸ਼- ਸ਼ਹਿਰਾਂ 'ਚ ਹੋ ਗਈਆਂ। ਮੈਂ ਬਰਨਾਲੇ ਦੇਖ ਕੇ ਆਇਆ, ਕਈ ਹੋਰ ਸ਼ਹਿਰਾਂ 'ਚ ਵੀ ਹੈ। ਸਾਡੇ ਵੀ ਪਾਤੜਾਂ ਬਾਹਰ ਪੰਜ ਕਿੱਲਿਆਂ ਵਾਲੀ ਮੰਡੀ ਹੈਗੀ ਆ, ਹੁਣ ਸੀਜ਼ਨ ਟਾਈਮ ਹੀ ਉੱਥੇ ਰਸ਼ ਹੁੰਦਾ। ਸੀਜ਼ਨ ਟਾਈਮ ਮੰਡੀ ਉਰੇ ਆ ਸਕਦੀ ਹੈ, ਠੀਕ ਹੈ, ਲੇਕਿਨ ਜਦੋਂ ਸੀਜ਼ਨ ਆਫ ਹੋ ਜਾਂਦਾ, ਕਣਕ ਨਹੀਂ ਹੁੰਦੀ, ਝੋਨਾ ਨਹੀਂ ਹੁੰਦਾ, ਤਾਂ ਇਹ ਮੰਡੀ ਉੱਥੇ ਕਿਸੇ ਤਰੀਕੇ ਨਾਲ ਜੇ ਹੋ ਸਕੇ ਤਾਂ ਬਹੁਤ ਸਰਕਾਰ ਵੱਲੋਂ ਮੰਗ ਹੈ ਕਿ ਮਿਹਰਬਾਨੀ ਹੋਏਗੀ। ਔਰ ਦੂਜੀ ਬੇਨਤੀ ਹੈ ਵੀ ਥੋੜ੍ਹਾ ਥੋੜ੍ਹਾ ਦੁਕਾਨਦਾਰ ਭਰਾਵਾਂ ਨੂੰ, ਜਿੰਨੇ ਵੀ ਵਿਕਰੇਤਾ ਨੇ ਸਬਜ਼ੀ ਵਾਲੇ ਵੇਚਦੇ ਆ, ਥੋੜ੍ਹਾ ਥੋੜ੍ਹਾ ਆਪਣੀ ਵੀ ਸਪੇਸ ਥੋੜ੍ਹਾ ਥੋੜ੍ਹਾ ਅੰਦਰ ਕਰ ਲੈਣ, ਕਿਉਂਕਿ ਥੋੜ੍ਹਾ ਥੋੜ੍ਹਾ ਬਾਹਰ ਆ ਰਹੇ ਨੇ, ਉਹ ਆਪਣੀ ਦੁਕਾਨ ਤੋਂ ਸੜਕ 'ਤੇ ਆ ਰਹੇ ਨੇ।
ਤਾਂ ਪੈਰੋਂ ਪਰ ਸੜਕ ਤੇ ਆ ਰਹੇ ਨੇ ਮੱਲੋ ਮੱਲੀ ਹੋ ਰਹੇ ਕਰਕੇ।
ਸੋ ਉਹਨਾਂ ਦੇ ਚਰਨਾਂ 'ਚ ਵੀ ਬੇਨਤੀ ਹੈ ਤੁਹਾਡੇ ਰਾਹੀਂ, ਮਾਧਿਅਮ ਰਾਹੀਂ, ਵੀ ਸੜਕ 'ਤੇ ਨਾ ਲਾਓ, ਆਪਣੀ ਦੁਕਾਨ ਦੀ ਜਿਹੜੀ ਮਰਿਆਦਾ, ਆਪਣੀ ਹੱਦ ਹੈ, ਉੱਥੇ ਤੱਕ ਤੁਸੀਂ ਆਪਣਾ ਸੀਮਿਤ ਰਹੋ, ਤਾਂ ਕਿ ਜੋ ਬਾਹਰ ਮਾਹੌਲ ਠੀਕ ਰਹੇ, ਆਵਾਜਾਈ ਚੱਲਦੀ ਰਹੇ।
ਜਿਹੜੀ ਸ਼ਾਮ ਦੇ ਸਮੇਂ ਇੱਥੇ ਭੀੜ ਲੱਗੀ ਰਹਿੰਦੀ ਹੈ ਸੜਕਾਂ ਦੇ ਉੱਤੇ, ਜਿਹੜਾ ਕਿ ਸਬਜ਼ੀ ਲਾਈ ਜਾਂਦੀ ਜ਼ਿਮੀਂਦਾਰ ਮ, ਕਿਸੇ ਅ, ਜਗ੍ਹਾ ਨਾ ਸਹੀ ਤਰੀਕੇ ਦੀ ਹੋਣ ਕਰਕੇ ਜਿਹੜੀ ਸੜਕਾਂ 'ਤੇ ਉਹਨਾਂ ਨੂੰ ਸਬਜ਼ੀ ਲਾਉਣੀ ਪੈਂਦੀ ਆ ਔਰ ਇੱਥੇ ਹੀ ਬੋਲੀ ਹੁੰਦੀ ਆ। ਅਸੀਂ ਜਿਹੜੀਆਂ ਸਕੂਲੀ ਬੱਸਾਂ ਇੱਥੋਂ ਲੰਘਦੀਆਂ, ਸਕੂਲਾਂ ਦੇ ਜਿਹੜੇ ਵਿਦਿਆਰਥੀ ਲੰਘਦੇ ਆ, ਉਹ ਵੀ ਕਈ ਵਾਰੀ ਕਹਿ ਦਿੰਦੇ ਕਿ ਸਾਨੂੰ ਕਾਫੀ ਲੇਟ ਹੋ ਜਾਣਾ ਪੈਂਦਾ ਇੱਥੇ, ਕਿਉਂਕਿ ਇੱਥੇ ਜਦੋਂ ਜਾਮ ਦੇ ਵਿੱਚ ਫਸ ਜਾਂਦੇ ਆ, ਕਈ ਵਾਰੀ ਦੋ ਦੋ ਘੰਟੇ ਲੱਗ ਜਾਂਦੇ ਆ ਜਾਮ ਦੇ ਵਿੱਚੋਂ ਨਿਕਲਣ ਵਾਸਤੇ। ਇਹ ਵੱਡੀ ਸਮੱਸਿਆ ਦਾ ਕਾਰਨ ਹੈ ਜਿਹੜਾ ਪਾਤੜਾਂ ਦੇ ਵਿੱਚ ਅ, ਸਬਜ਼ੀ ਮੰਡੀ ਦਾ ਜਿਹੜਾ ਇੱਥੇ ਸੜਕ ਦੇ ਉੱਤੇ ਲੱਗਣ ਕਰਕੇ ਚੁਨੰਗਰਾ ਰੋਡ 'ਤੇ। ਔਰ ਅਸੀਂ ਜਿਹੜੇ ਵਿਦਿਆਰਥੀ ਸਕੂਲਾਂ ਦੇ ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਜਿਹੜੇ ਇੱਥੇ ਸਮੱਸਿਆਵਾਂ ਹੈ, ਹੋਰ ਘਰਾਂ ਦੇ ਜਿਹੜੇ ਇੱਥੇ ਲੋਕ ਹੈ ਰਹਿੰਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਨੇ ਇਸ ਸਬਜ਼ੀ ਮੰਡੀ ਤੋਂ, ਔਰ ਸਰਕਾਰ ਵੱਲੋਂ ਕਿਸ ਤਰ੍ਹਾਂ ਇਹਦਾ ਕੋਈ ਪੁਖਤਾ ਹੱਲ ਅ, ਕੀਤਾ ਜਾਵੇਗਾ ਆਉਣ ਵਾਲੇ ਸਮੇਂ ਦੇ।
ਚਨਾਜਰਾ ਪਿੰਡ ਹੈ।
ਅੱਛਾ, ਇੱਥੋਂ ਤੁਸੀਂ ਰੋਜ਼ ਬੱਸ ਲੈ ਕੇ ਜਾਂਦੇ ਹੋ ਸਕੂਲ ਵੈਨ?
ਹਾਂਜੀ।
ਤੇ ਕਿੰਨੀ ਕੁ ਉੱਥੇ ਸਵੇਰੇ ਭੀੜ ਭੜੱਕਾ ਹੁੰਦਾ, ਕਿੰਨੀ ਕੁ ਪਰੇਸ਼ਾਨੀ ਹੁੰਦੀ ਮੰਡੀ ਕਰਨ?
ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ ਜੀ, ਅੱਧਾ ਅੱਧਾ ਘੰਟਾ ਖੜ੍ਹੇ ਰਹਿੰਦੇ ਹਾਂ ਉਰੇ।
ਅੱਛਾ।
ਹਾਂ ਜੀ, ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ।
ਕਿੰਨੇ ਬੱਚੇ ਤੁਹਾਡੇ ਨਾਲ ਹੁੰਦੇ ਆ ਔਰ ਕੀ ਲੱਗਦਾ ਵੀ ਬੱਚਿਆਂ ਨੂੰ ਪਰੇਸ਼ਾਨੀ ਹੁੰਦੀ ਹੈ, ਕਿਉਂਕਿ ਘਰੋਂ ਤੁਰ ਕੇ ਆਉਂਦੇ ਆ, ਸਕੂਲ ਦੇ ਵਿੱਚ ਵੀ ਲੇਟ ਹੁੰਦੇ ਆ, ਔਰ ਕਿੰਨਾ ਸਮਾਂ ਇੱਥੇ ਲੱਗ ਜਾਂਦਾ ਹੈ? ਕਾਫੀ ਜਾਮ ਹੁੰਦਾ ਹੈ ਵੱਡੇ।
ਹਾਂ, ਬਹੁਤ ਸਮਾਂ ਲੱਗ ਜਾਂਦਾ ਜੀ, ਸਕੂਲੋਂ ਲੇਟ ਵੀ ਹੋ ਜਾਂਦੇ ਨੇ ਬੱਚੇ ਜੀ।
ਕਿੰਨਾ ਕੁ ਲੇਟ ਹੋ ਜਾਂਦੇ? ਦੋ ਦੋ ਘੰਟੇ, ਤਿੰਨ ਤਿੰਨ?
ਦੋ ਦੋ ਘੰਟੇ, ਹਾਂ ਜੀ ਹਾਂ, ਖੜ੍ਹੇ ਰਹਿੰਦੇ ਹਾਂ।
ਤੇ ਕੀ ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਹੈ ਵੀ ਰਸ ਰਾਹ ਮਿਲ ਜੇ ਜੀ ਜਾਂਦੇ ਆਉਂਦੇ ਨੂੰ, ਬੱਚੇ ਲੇਟ ਨਾ ਹੋਣ।
ਵੀ ਮੰਡੀ ਹੋਰ ਕਿਤੇ ਹੋਣੀ ਚਾਹੀਦੀ ਹੈ?
ਹਾਂਜੀ ਹਾਂ।
ਇਹ ਰੋਜ਼ ਦਾ ਹੀ ਕੰਮ ਹੁੰਦਾ ਹੈ?
ਇਹ ਰੋਜ਼ ਦਾ ਕੰਮ ਹੁੰਦਾ ਜੀ, ਉਰੇ ਤਾਂ ਬਾਹਲਾ ਬੁਰਾ ਹਾਲ ਹੈ ਜੀ।
ਕੀ ਲੱਗਦਾ ਤੁਹਾਨੂੰ ਕਿ ਜਿਹੜੇ ਬੱਚੇ ਆ ਕਾਫੀ ਸਕੂਲਾਂ ਦੇ ਇੱਥੋਂ ਹੀ ਲੰਘਦੇ, ਕਈ ਸਕੂਲ ਆਉਂਦੇ ਇਸ ਰਸਤੇ ਦੇ ਵਿੱਚ?
ਉਰੇ ਤਾਂ ਕਾਫੀ ਕਾਫੀ ਸਕੂਲ ਆਉਂਦੇ ਨੇ ਜੀ, ਸਪਾਰਕ ਲਿੰਕ ਦੀਆਂ, ਹਲੈਟਸ ਦੀਆਂ, ਮਾਦਰ ਇੰਡੀਆ ਦੀਆਂ, ਆਪਣੇ ਵਿਕਟੋਰੀਆ ਦੀਆਂ, ਬਹੁਤ ਸਾਧਨ ਆਉਂਦੇ ਨੇ ਜੀ।
ਸਾਰੇ ਇੱਦਾਂ ਹੀ ਪਰੇਸ਼ਾਨ ਤੰਗ ਹੁੰਦੇ ਲੰਘ।
ਸਾਰੇ ਪਰੇਸ਼ਾਨ ਜੀ, ਉਰੇ ਦੀ ਪਰੇਸ਼ਾਨੀ ਤਾਂ ਬਹੁਤ ਜ਼ਿਆਦਾ ਹੈ।
ਅਸੀਂ ਤੁਹਾਨੂੰ ਇਹ ਵੀ ਦਿਖਾਵਾਂਗੇ ਇਸ ਤਰ੍ਹਾਂ ਜਿਹੜੇ ਕਿ ਵਿਦਿਆਰਥੀ ਕਿਸ ਤਰ੍ਹਾਂ ਇਸ ਇਹਨਾਂ ਵੈਨਾਂ ਦੇ ਵਿੱਚ ਜਾਂਦੇ ਆ, ਔਰ ਬੱਚਿਆਂ ਦਾ ਇੱਕ ਵੱਡਾ ਪਰੇਸ਼ਾਨੀ ਦਾ ਕਾਰਨ ਲੱਗਦਾ ਹੈ ਕਿ ਜਿਹੜਾ ਇਸ ਜਾਮ ਦੇ ਵਿੱਚ ਫਸ ਜਾਂਦੇ ਆ। ਪਾਤੜਾਂ ਦੀ ਸਬਜ਼ੀ ਮੰਡੀ ਜਿਹੜੀ ਆ, ਇਹ ਭਾਰੀ ਜਾਮ ਦੇ ਵਿੱਚ ਇੱਥੇ ਰਸਤਾ ਜਿਹੜਾ ਬਲੋਕ ਕੀਤਾ ਹੁੰਦਾ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਵੈਨਾਂ ਜਾਂ ਸਕੂਲ ਬੱਸਾਂ ਹੈ, ਹੋਰ ਵੀ ਹੁੰਦੇ ਆ ਸਾਧਨ, ਉਹ ਇੱਕ ਅ, ਵੱਡੀ ਅ, ਦੁਵਿਧਾ ਦੇ ਵਿੱਚ ਫਸੇ ਰਹਿੰਦੇ ਨੇ, ਕਿਉਂਕਿ ਕਈ ਵਾਰੀ ਕੋਈ ਢਿੱਲ ਮੱਠ ਹੋ ਜਾਂਦੀ ਹੈ ਜਾਂ ਕੋਈ ਮਰੀਜ਼ ਹੁੰਦੇ ਆ, ਤਾਂ ਉਹਨਾਂ ਨੂੰ ਵੀ ਇੱਥੇ ਬਹੁਤ ਵੱਡੀਆਂ ਸਮੱਸਿਆਵਾਂ ਦਾ ਕਾਰਨ।
ਮੰਡੀ ਉਧਰ ਗਿਆਰਾਂ ਕਿੱਲੇ ਵਾਲੇ ਜਾਣਾ ਚਾਹੀਦੇ ਜੀ।
ਸਬਜ਼ੀ ਲੈ ਕੇ ਆਏ? ਕੀ ਸਬਜ਼ੀ ਲੈ ਕੇ ਆਏ?
ਹਾਈ
ਸਬਜ਼ੀ ਲੈ ਕੇ ਆਏ? ਸਬਜ਼ੀ ਲੈ ਕੇ ਆਏ ਤੁਸੀਂ?
ਹਾਂ ਜੀ ਹਾਂ, ਸਬਜ਼ੀ ਲੈ ਕੇ ਆਏ ਜੀ। ਬੁਰਾ ਹਾਲ ਆ, ਮੰਡੀ ਸਬਜ਼ੀ ਇੰਨੀ ਮਹਿੰਗੀ ਹੋ ਰਹੀ ਹੈ ਜੀ।
ਅਹ ਕੀ ਕੀ ਤੁਹਾਨੂੰ ਰੱਖਣ ਨੂੰ ਥਾਂ ਸੜਕ ਦੇ ਉੱਤੇ ਰੱਖੇ ਹੋਏ ਤੁਸੀਂ ਸਬਜ਼ੀ ਨੂੰ?
ਪੂਰੇ ਬਹੁਤ ਜ਼ਿਆਦਾ ਨੁਕਸਾਨ ਹੁੰਦੇ ਨੇ ਜੀ, ਇੱਕ ਦੂਜੇ ਦੇ ਅ, ਗੱਡੀਆਂ ਵੱਜਦੇ ਨੇ ਜੀ, ਸਾਧਨ ਬੱਸ, ਸਰਕਾਰੀ ਬੱਸ, ਸਕੂਲ ਬੱਸਾਂ ਵਾਲੇ ਤੰਗ ਹੁੰਦੇ ਨੇ ਜੀ ਉਰੇ ਜੀ।
ਸਕੂਲ ਬੱਸਾਂ ਵੀ ਕਾਫੀ ਘੰਟੇ, ਦੋ ਦੋ ਘੰਟੇ ਇੱਥੇ ਹੋ ਜਾ ਰੁਕ ਜਾਂਦੀਆਂ।
ਹਾਂ ਜੀ ਹਾਂ, ਦੋ ਦੋ ਘੰਟੇ ਖੜੇ ਰਹਿੰਦੇ ਨੇ ਜੀ।
ਕਿਹੜਾ ਪਿੰਡ ਆਪਣਾ, ਕੀ ਨਾਂ ਹੈ?
ਦੇ ਦੇਣਾ ਜੀ ਜਰਨੈਲ ਸਿੰਘ।
ਕਿਸ ਤਰ੍ਹਾਂ ਜਾਮ ਦੇ ਵਿੱਚ ਫਸਦੀਆਂ ਗੱਡੀਆਂ ਇੱਥੇ, ਕਿਉਂਕਿ ਇਸ ਵਕਤ ਦਾ ਤੁਹਾਨੂੰ ਦਿਖਾ ਰਹੇ ਹਾਂ ਜਿਹੜੀ ਕਿ ਸਬਜ਼ੀ ਮੰਡੀ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ ਔਰ ਐਸੇ ਹੀ ਥਾਂ ਤੇ ਜਿਹੜੇ ਸਬਜ਼ੀ ਮੰਡੀ ਦੇ ਹਾਲਾਤ ਤੁਹਾਨੂੰ ਦਿਖਾਉਂਦੇ ਕਿਸ ਤਰ੍ਹਾਂ ਇੱਥੇ ਸਕੂਲੀ ਬੱਸਾਂ ਵੀ ਫਸਦੀਆਂ ਔਰ ਵਿਦਿਆਰਥੀ ਦੋ ਦੋ ਘੰਟੇ ਲੇਟ ਹੋ ਜਾਂਦੇ, ਤਿੰਨ ਤਿੰਨ ਘੰਟੇ।
ਪਾਤੜਾਂ ਸ਼ਹਿਰ ਬਾਈ ਇਕੱਠ ਬੜਾ ਹੁੰਦਾ ਬਈ, ਮੰਡੀ ਸਬਜ਼ੀ ਮੰਡੀ ਬਹੁਤ ਮਹਿੰਗੀ ਕਰਤੀ ਬਈ ਬਾਜ਼ਾਰ 'ਚ ਬਈ। ਇੱਥੇ ਬਈ ਰੇਹੜੀ ਵਾਲੀ ਰੇਹੜੀਆਂ ਬੰਦ ਕਰਾਓ ਬਈ ਮੋਟਰਸਾਈਕਲ ਵਾਲੇ ਕਹਿ ਕੇ ਬਈ।
ਕਿੰਨਾ ਕੁ ਸਮਾਂ ਜਾਮ ਲੱਗ ਜਾਂਦਾ
ਬਈ? ਇੱਥੇ ਫੁੱਲ ਜਾਮ ਲੱਗ ਜਾਂਦਾ, ਬੱਸਾਂ ਵਾਲੀ ਬੱਸਾਂ ਹੋ ਗਏ ਬਈ, ਬਹੁਤ ਲੰਘਦੇ ਵੀਰੇ ਰੋ।
ਕਿੰਨੇ ਵਜੇ ਤੱਕ ਜਾਮ ਰਹਿੰਦਾ ਇਹ?
ਇਹ ਦੋ ਵਜੇ ਤੱਕ ਰਹਿੰਦਾ ਜਾਮ ਜੀ ਪੂਰਾ।
ਇੱਥੇ ਮਤਲਬ ਬਹੁਤ ਪਰੇਸ਼ਾਨੀਆਂ ਨੇ।
ਬੱਸਾਂ ਸਕੂਲ ਵਾਲੀਆਂ ਬੱਸਾਂ ਆ ਜਾਂਦੀਆਂ ਨੇ, ਸਕੂਲ ਵਾਲੀਆਂ ਬੱਸਾਂ ਆਉਣ ਕਰਕੇ
ਬੱਸਾਂ ਘੰਟੇ ਜਾਮ ਲੱਗਾ ਰਹਿੰਦਾ, ਕੋਈ ਇੱਥੇ ਪੁੱਛ ਨਹੀਂ ਗਿੱਛ ਨਹੀਂ, ਬਸ ਲੈਣਾ ਨਹੀਂ ਦੇਣਾ।
ਆਉਣ ਜਾਣ ਵਾਲੇ ਨੂੰ ਬੜੀ ਆਉਣ ਜਾਣ ਵਾਲੇ ਨੂੰ ਇਹ ਸੜਕ ਤੇ ਬੜੀ ਪਰੇਸ਼ਾਨੀ ਰਹਿੰਦੀ ਹੈ ਜੀ, ਕਿਉਂਕਿ ਸਬਜ਼ੀ ਮੰਡੀ ਵਿੱਚ ਕੋਈ ਉਰੇ ਸੁਵਿਧਾ ਨਹੀਂ ਹੈਗੀ।
ਦੋ ਦੋ ਘੰਟੇ ਸਵੇਰੇ ਸਵੇਰੇ ਬਹੁਤ ਜਾਮ ਲੱਗਦਾ, ਦੋ ਦੋ ਘੰਟੇ ਬੱਸਾਂ ਜਾਮ 'ਚ ਫਸ ਜਾਂਦੀਆਂ ਨੇ, ਬੱਚਿਆਂ ਦੇ ਬਹੁਤ ਪਰੇਸ਼ਾਨੀ ਹੈ। ਬਸ ਇਹੀ ਪ੍ਰਾਰਥਨਾ ਹੈ ਬਾਹਰ
ਬੱਸਾਂ ਬਹੁਤ ਆਉਂਦੀਆਂ ਨੇ
ਸਕੂਲ ਦੀਆਂ, ਜਿੱਥੇ ਕਿ ਬੱਸਾਂ ਵੀ ਫਸਦੀਆਂ, ਵਿਦਿਆਰਥੀ ਵੀ ਕਾਫੀ ਲੇਟ ਹੋ ਜਾਂਦੇ। ਅਸੀਂ ਤੁਹਾਨੂੰ ਇਸ ਵਕਤ ਦਾ ਜਿਹੜਾ ਪ੍ਰਤੱਖ ਨਜ਼ਾਰਾ ਦਿਖਾਉਂਦੇ ਕਿ ਇਸ ਤਰ੍ਹਾਂ ਇੱਥੇ ਜਿਹੜੇ ਸਬਜ਼ੀ ਮੰਡੀ ਦੇ ਹਾਲਾਤ ਔਰ ਸਬਜ਼ੀ ਮੰਡੀ ਦੇ ਵਿੱਚ ਜਿਹੜੇ ਜਾਮ ਲੱਗੇ ਰਹਿੰਦੇ ਆ, ਦੋ ਦੋ ਘੰਟੇ ਤਿੰਨ ਤਿੰਨ ਘੰਟੇ ਜਾਮ ਲੱਗਦੇ ਨੇ ਔਰ ਜਿਹੜੀ ਸੜਕ ਦੇ ਉੱਤੇ ਸਬਜ਼ੀ ਮੰਡੀ ਇਹ, ਕੀ ਕਹਿਣਾ ਚਾਹੋਗੇ ਤੁਸੀਂ ਇੱਥੇ ਲਾਗੇ ਰਹਿੰਦੇ ਹੋ, ਕੀ ਲੱਗਦਾ ਤੁਹਾਨੂੰ ਵੀ ਸਬਜ਼ੀ ਮੰਡੀ ਦੇ ਵਿੱਚ ਇਸ ਤਰ੍ਹਾਂ ਦੇ ਜਾਮ ਲੱਗੇ ਹੋਣੇ ਚਾਹੀਦੇ?
ਜਿਹੜੀ ਸਬਜ਼ੀ ਮੰਡੀ ਹੈ ਉਹ ਬਾਹਰ ਕੱਢਣੀ ਚਾਹੀਦੀ ਹੈ, ਕਿਉਂਕਿ ਇੱਥੇ ਸਕੂਲੀ ਟਾਈਮ ਸਕੂਲੀ ਬੱਚਿਆਂ ਦੇ ਜਿਹੜੇ ਟਾਈਮ ਨੇ, ਬੱਸਾਂ ਦੇ ਟ੍ਰੈਫਿਕ ਬਹੁਤ ਜ਼ਿਆਦਾ ਹੋ ਜਾਂਦੀ ਹੈ। ਇੱਥੇ ਟ੍ਰੈਫਿਕ ਦਾ ਕੋਈ ਸਿਸਟਮ ਹੈ ਜਿਹੜਾ ਬਣਾਉਣਾ ਚਾਹੀਦਾ। ਕਿਸਾਨ ਵੀ ਜਿਹੜੇ ਆਉਂਦੇ ਨੇ ਉਹ ਵੀ ਜਿਹੜੇ ਆਪਣੇ ਮੋਟਰਸਾਈਕਲ ਵਗੈਰਾ ਸੜਕ 'ਤੇ ਖੜ੍ਹਾਉਂਦੇ ਨੇ, ਕੋਈ ਇੱਥੇ ਸਟੈਂਡ ਵਗੈਰਾ ਦਾ ਕੋਈ ਪ੍ਰਬੰਧ ਨਹੀਂ,
ਕਿਉਂਕਿ ਸਬਜ਼ੀ ਮੰਡੀ ਪਾਤੜਾਂ 'ਚ ਨਹੀਂ ਹੋਣੀ ਚਾਹੀਦੀ। ਇਸ ਵਕਤ ਤੁਹਾਨੂੰ ਮੈਂ ਸਕੂਲੀ ਬੱਸ ਦਿਖਾਣਾ ਕਿਸ ਤਰ੍ਹਾਂ ਇੱਥੋਂ ਜਿਹੜੀ ਕਿ ਫਸ ਕੇ ਲੰਘ ਰਹੀ ਆ ਔਰ ਇਸ ਤਰ੍ਹਾਂ ਦੀਆਂ ਕਾਫੀ ਹੱਦ ਤੱਕ ਜਿਹੜੀਆਂ ਸਕੂਲੀ ਬੱਸਾਂ ਇੱਥੋਂ ਲੰਘਦੀਆਂ ਏ, ਉਹਨਾਂ ਵਾਸਤੇ ਵੀ ਇੱਕ ਸਿਰਦਰਦੀ ਦਾ ਕਾਰਨ ਬਣਿਆ ਹੋਇਆ ਹੈ। ਸਕੂਲਾਂ ਦੇ ਵਿਦਿਆਰਥੀ ਜਿਹੜੇ ਇੱਥੋਂ ਦੀ ਲੰਘਦੇ ਆ ਉਹ ਫਸ ਜਾਂਦੇ ਕਈ ਵਾਰੀ। ਔਰ ਅਸੀਂ ਗੱਲ ਕਰਨੀ ਚਾਹਾਂਗੇ, ਸਕੂਲਾਂ ਦੇ ਬੱਚੇ ਫਸ ਜਾਂਦੇ, ਕਿਸ ਤਰ੍ਹਾਂ ਲੱਗਦਾ ਤੁਹਾਨੂੰ ਇੱਥੇ?
ਰੋਜ਼ ਦਾ ਹੀ ਔਖਾ ਹੀ ਇਹ ਤਾਂ, ਵਿਚਾਲੇ ਖੜਾ ਲੈਂਦੇ ਨੇ ਰੇਹੜੀਆਂ, ਸਾਈਕਲ ਕੋਈ ਨਹੀਂ ਪਰਾਂ ਕਰਦਾ।
ਲੱਗਦਾ ਤੁਹਾਨੂੰ ਸਬਜ਼ੀ ਮੰਡੀ ਬਾਹਰ ਜਾਣੀ ਚਾਹੀਦੀ?
ਸਬਜ਼ੀ ਮੰਡੀ ਜਾਣੀ ਚਾਹੀਦੀ ਹੈ ਜੀ, ਇਹ ਤਾਂ ਕਦੋਂ ਦੇ ਕਹਿੰਦੇ ਨੇ ਰੋਜ਼। ਇੱਕ ਦਿਨ ਐਂਬੂਲੈਂਸ ਫਸੀ ਹੋਈ ਸੀ ਉਰੇ।
ਦੋ ਦੋ ਤਿੰਨ ਤਿੰਨ ਘੰਟੇ। ਕੱਲ੍ਹ ਵੀ ਗੱਲ ਕੀਤੀ ਸੀ ਮੈਂ, ਵਿਦਿਆਰਥੀਆਂ ਨਾਲ ਵੀ ਗੱਲ ਕੀਤੀ ਸੀਗੀ, ਕਿਉਂਕਿ ਇੱਥੇ ਜਾਮ ਦੇ ਵਿੱਚ ਜਿਹੜੀ ਸਬਜ਼ੀ ਮੰਡੀ ਲੱਗੀ ਆ, ਜਾਮ 'ਚ ਬਹੁਤ ਫਸਦੀਆਂ ਗੱਡੀਆਂ ਸਕੂਲਾਂ ਦੀਆਂ। ਕਿੰਨੇ ਕੁ ਸਕੂਲ ਆ ਇਸ ਏਰੀਏ ਦੇ ਵਿੱਚ?
ਬਹੁਤ ਬੱਸਾਂ ਗੱਡੀਆਂ ਚੱਲਦੀਆਂ ਜੀ, ਇਹ ਸਾਰੇ ਪਾਤੜਾਂ ਦੇ ਸਕੂਲ ਇਹ ਤੋਂ ਇਹਦੇ ਵਿੱਚ ਦੀ ਲੰਘਦੇ ਨੇ, ਸਬਜ਼ੀ ਮੰਡੀ ਵਿੱਚ ਦੀ।
ਕਾਫੀ ਮਾੜੇ ਹਾਲਾਤ ਹੈ ਇਹ ਚੁਨੰਗਰਾ ਰੋਡ ਦੇ, ਜਿੱਥੇ ਕਿ ਜਾਮ ਦੇ ਵਿੱਚ ਮੰਡੀ, ਇਹ ਸਬਜ਼ੀ ਮੰਡੀ ਆ, ਤਾਂ ਇੱਥੇ ਜਿਹੜੇ ਕਿ ਲੋਕ ਫਸ ਜਾਂਦੇ ਆ। ਔਰ ਇੱਕ ਹੈਰਾਨੀਜਨਕ ਗੱਲ ਇਹ ਆ ਕਿ ਇਹ ਸੜਕ ਦੇ ਉੱਤੇ ਹੀ ਮੰਡੀ ਲੱਗਦੀ ਆ। ਕਾਫੀ ਇਸ ਏਰੀਏ ਦੇ ਵਿੱਚ ਲੋਕਾਂ ਦੇ ਘਰ ਵੀ ਆ ਔਰ ਇੱਥੇ ਵੱਡੇ ਤਾਦਾਦ ਦੇ ਵਿੱਚ ਜਿਹੜੇ ਲੋਕ ਪਹੁੰਚਦੇ ਨੇ। ਕਿਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ ਮੰਡੀ ਦੇ, ਸਬਜ਼ੀ ਮੰਡੀ ਦੇ, ਔਰ ਜਿਹੜੇ ਇਸ ਵਕਤ ਕੀ ਕਹਿਣਾ ਚਾਹੋਗੇ ਤੁਸੀਂ ਸਬਜ਼ੀ ਮੰਡੀ ਦੇ ਹਾਲਾਤਾਂ?
ਹਾਂਜੀ, ਮੰਡੀ ਸਬਜ਼ੀ ਦੇ ਬਹੁਤ ਵਧੀਆ ਹਾਲਾਤ ਨੇ।
ਤੇ ਠੀਕ ਰੇਟ ਚੱਲ ਰਹੇ ਨੇ ਵੈਸੇ।
ਮੈਂ ਪੁੱਛ ਰਿਹਾ, ਸੜਕ ਦੇ ਉੱਤੇ ਲੱਗੀ ਹੋਈ ਹੈ ਜਿਹੜੀ ਸਬਜ਼ੀ, ਕੀ ਲੱਗਦਾ ਤੁਹਾਨੂੰ ਮੰਡੀ ਬਾਹਰ ਜਾਣੀ ਚਾਹੀਦੀ ਹੈ?
ਹਾਂ, ਮੰਡੀ ਬਾਹਰ ਜਾਣੀ ਚਾਹੀਦੀ ਜੀ, ਇਹਦਾ ਜਾਮ ਬਹੁਤ ਲੱਗਦਾ। ਆਹ ਦੇਖੋ, ਰਸਤਾ ਬੰਦ ਕਰਿਆ ਹੋਇਆ ਇਹਨਾਂ ਨੇ।
ਤੁਸੀਂ ਤੁਸੀਂ ਜਾਮ ਲਾਉਂਦੇ ਹੋ ਔਰ ਇੱਥੇ ਰੇਹੜੀਆਂ ਲੈ ਕੇ ਆਉਂਦੇ ਹੋ, ਕੀ ਲੱਗਦਾ ਤੁਹਾਨੂੰ ਵੀ ਇਸ ਤਰ੍ਹਾਂ ਇਹ ਸਬਜ਼ੀ ਮੰਡੀ ਬਾਹਰ ਜਾਣੀ ਚਾਹੀਦੀ ਆ?
ਬਾਹਰ ਤਾਂ ਚਾਹੀਏ ਜੀ, ਬਾਹਰ ਤਾਂ ਚਾਹੀਏ।
ਕਾਫੀ ਲੰਬੇ ਸਮੇਂ ਤੋਂ ਇੱਥੇ ਲ- ਤੁਹਾਨੂੰ ਪਰੇਸ਼ਾਨੀਆਂ ਹੁੰਦੀਆਂ ਕਿ ਨਹੀਂ ਹੁੰਦੀਆਂ?
ਸਭ ਨੂੰ ਆਵੇ ਜੀ ਪਰੇਸ਼ਾਨੀ।
ਅਸੀਂ ਕੁਝ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਇੱਥੇ ਮੰਡੀ ਦੇ, ਕਿਉਂਕਿ ਕਿਸਾਨ ਜਿਹੜੇ ਆ ਫਸਲਾਂ ਲੈ ਕੇ ਆਉਂਦੇ ਇੱਥੇ, ਆਪਣੇ ਸਬਜ਼ੀਆਂ ਫਸ ਬਜਾ ਕੇ ਜਿਹੜੇ ਬੀਜ ਕੇ ਇੱਥੇ ਲਿਆਂਦੇ ਨੇ, ਬੜੇ ਪਰੇਸ਼ਾਨੀ ਦਾ ਕਾਰਨ ਬਣਿਆ ਹੋਇਆ ਹੈ।